ਜਮੀਤ, ਉਹ ਪਾਣੀ ਲੈ ਕੇ ਆਇਰ, ਪੀਣਾ ਮੈਂ।
ਕੀ ਹੈ? ਮੈਂ ਇੱਥੋਂ ਲਿਆਂਦਾ ਦਾ, ਆਪੇ ਚੱਕ ਕੇ ਪੀ ਲਓ।
ਕਿਉਂ, ਤੈਨੂੰ ਕੀ ਹੋਇਆ? ਮੈਂ ਖੇਤੋਂ ਕੰਮ ਕਰਕੇ ਆਇਆ।
ਤੇ ਤੂੰ ਕੰਮ ਕਰਕੇ ਆਇਆ ਤੇ ਮੈਂ ਵੀ ਕੰਮ ਕਰਕੇ ਪਈ ਆ।
ਤੇ ਮੈਂ ਵੀ ਉੱਥੇ ਪੰਜ ਕਿੱਲੇ ਵਾਹ ਕੇ ਆਇਆ ਖੇਤ, ਉਹੀ ਆ ਗਿਆ ਮੈਂ।
ਤੇ ਪੰਜ ਕਿੱਲੇ ਇਹ ਗੱਲਾਂ ਤਾਂ ਐਂ ਕਰਦਾ ਜਿਵੇਂ ਵੀਹ ਪੱਚੀ ਕਿੱਲੇ ਹੁੰਦੇ ਆ ਕੋਲੇ।
ਨਾ ਜੇ ਵੀਹ ਪੱਚੀ ਹੈ ਨਹੀਂ ਤੇ ਪੰਜ ਵੀ ਛੱਡ ਦੇਗੇ।
ਮੈਨੂੰ ਨਹੀਂ ਪਤਾ, ਮੈਂ ਤਾਂ ਆਪ ਥੱਕੀ ਪਈ ਆ।
ਪਾਣੀ ਮੰਗਿਆ ਮੈਂ।
ਮੈਂ ਇੱਥੋਂ ਨਹੀਂ ਫੜਾਇਆ ਜਾਂਦਾ, ਆਪੇ ਚੱਕ ਕੇ ਪੀ ਲਾ।
ਆਪੇ ਪੀ ਲੂੰਗਾ ਮੈਂ ਚੱਕ ਕੇ, ਤੂੰ ਤਾਂ ਫੜਾਤਾ। ਬੇਬੇ, ਪਾਣੀ ਲਿਆ ਕੇ ਦੇ ਮੈਨੂੰ।
ਤੂੰ ਆ ਗਿਆ ਖੇਤੋਂ ਲਿਆਉਣੀ?
ਹਾਂ
ਮੈਨੂੰ ਪਤਾ ਹੀ ਨਹੀਂ ਲੱਗਿਆ ਤੂੰ ਕਦੋਂ ਆ ਗਿਆ। ਲੈ ਪੁੱਤ ਪਾਣੀ।
ਲਿਓ।
ਤੇ ਵਾਹਣ ਵਹਿ ਗਿਆ ਸਾਰਾ ਆਪਣਾ?
ਹਾਂ, ਵਹਿ ਗਿਆ। ਮੈਂ ਆਪਣਾ ਹੋ ਅਮਣੇ ਕਹਿਣਾ ਗਿਆ ਸੀ ਅੱਜ।
ਅੱਛਾ, ਉਹਨਾਂ ਨਾਲ ਚੱਲ ਚੰਗਾ ਪੁੱਤ, ਵੀੜੀਆਂ ਤੇ ਕੰਮ ਲੋਟ ਆ, ਤੂੰ ਉਹਨਾਂ ਨਾਲ ਕਰਾਉਣਾ, ਉਹ ਆਪਣੇ ਨਾਲ ਕਰਾਉਂਦੇ, ਰਲ ਮਿਲ ਕੇ ਹੋ ਜਾਂਦਾ ਪੁੱਤ।
ਹਾਂ ਹਾਂ, ਰਲ ਮਿਲ ਕੇ ਜੇ ਹੋ ਜਾਂਦਾ ਫਿਰ ਪਤਾ ਨਹੀਂ ਲੱਗਦਾ।
ਫਿਰ ਜੇ ਹੁਣ ਦਿਹਾੜਗੀ ਪਾਈਏ ਜਾਂ ਆਪਾਂ ਕੋਈ ਸੀਰੀ ਸਾਂਝੀ ਰੱਖ ਲਈਏ ਤਾਂ ਕਿੰਨਾ ਪੈਸਾ ਲੱਗ ਜਾਂਦਾ।
ਹਾਂ ਹਾਂ ਹਾਂ, ਇਹ ਤਾਂ ਹੈ।
ਹਾਂ, ਤੂੰ ਹੈ ਤਾਂ ਪੁੱਤ ਤੈਨੂੰ ਔਖਾ ਹੀ, ਮੈਂ ਤਾਂ ਹੀ ਸੋਚਦੀ ਰਹਿੰਦੀ ਆ, ਪਹਿਲਾਂ ਖੇਤ ਕਰਕੇ ਆਉਣਾ, ਫਿਰ ਤੂੰ ਘਰੇ ਪਸ਼ੂਆਂ ਦਾ ਕਰਦਾ।
ਹੋਰ ਹੈ ਤਾਂ ਔਖਾ ਫਿਰ ਹੁਣ ਇੰਨੀ ਵਾਹੀ ਤੇ ਆਪਾਂ ਕਿਹੜਾ ਬਾਹਲੀ ਕਰਦੇ, ਕਿਹੜਾ ਸੀਰੀ ਰੱਖ ਸਕਦੇ ਆ, ਇੰਨੇ ਕੁ ਤਾਂ ਬੰਦਾ ਇਕੱਲਾ ਕਰੀ ਜਾਂਦਾ।
ਤੇ ਆਏ ਆ।
ਚੱਲ
ਹਾਂ, ਤੇ ਉਹ ਜ- ਊਂ ਆ ਚੱਲ ਤੈਨੂੰ ਘਰ ਨੂੰ ਭੱਜਣਾ ਪੈਂਦਾ, ਨਹੀਂ ਤਾਂ ਜੇ ਮੇਰਾ ਚਿੱਤ ਠੀਕ ਹੋਵੇ ਘਰੇ ਮੈਂ ਕਰੀ ਜਾਵਾਂ ਪਸ਼ੂਆਂ ਦਾ ਤਾਂ ਆ ਮੈਨੂੰ ਤਾਂ ਬਲੱਡ ਹੀ।
ਨਹੀਂ, ਚੱਲ ਚੱਲ ਕੋਈ ਨਾ ਕੋਈ ਨਾ, ਬਸ ਹੋ ਹੀ ਜਾਂਦਾ ਕੰਮ ਦਾ ਤਾਂ ਕੋਈ ਚੱਕਰ ਨਹੀਂ।
ਹਾਂ, ਬਲੱਡ ਜਿਹਾ ਠੀਕ ਰਵੇ ਨਾ ਫਿਰ ਤਾਂ ਕੋਈ ਨਾ, ਉਹ ਜਦੋਂ ਜ਼ੋਰ ਲੱਗਦਾ ਫਿਰ ਹੋ ਜਾਂਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਕੰਮ ਦਾ ਤਾਂ
ਹਾਂ, ਨਹੀਂ ਮੈਨੂੰ ਤਾਂ ਹੀ ਬਾਹਲਾ ਹੀ ਆਉਂਦਾ ਹੁੰਦਾ, ਮੈਂ ਕਹਿੰਦੀ ਵਿਚਾਰਾ ਕਿੰਨਾ ਮੁੰਡਾ ਔਖਾ ਹੁੰਦਾ, ਨਹੀਂ ਮੈਂ ਕਰਾਂ ਕੰਮ ਨਾਲ ਆਈ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਕੰਮ ਦੀ ਤਾਂ।
ਹਾਂ, ਤੇ ਚਾਹ ਲਿਆ, ਮੈਂ ਚਾਹ ਵੀ ਕੀਤੀ ਪਈ ਆ, ਲਿਆਉਣੀ ਆ ਮੈਂ, ਬਸ ਬਣਾਈ ਪਈ ਆ ਚਾਹ ਤਾਂ।
ਹਾਂ, ਚਾਹ ਬਣਾ ਦਿਓ ਤੁਸੀਂ, ਚਾਹ ਲਿਆਓ।
ਆ ਗਲਾਸ ਜਿਹਾ ਲੈ ਜਾ।
ਹਾਂ ਲੈ ਲੈ ਜੀ। ਹੋ ਜਮੀਤ, ਉੱਠ ਖੜ, ਬੇਬੇ ਚਾਹ ਬਣਾਈ ਜਾਂਦੀ ਹੈ, ਤੂੰ ਬਣਾ ਲੈ।
ਕੀ ਹੈ? ਤੇ ਨਾ ਫੇਰ ਕੀ ਹੋ ਗਿਆ ਜੇ ਬੇਬੇ ਨੇ ਚਾਹ ਬਣਾ ਲਈ ਤਾਂ? ਬੇਬੇ ਕਿਹੜਾ ਕੱਸਦੀ ਆ?
ਓਏ ਉਹਦੇ ਲੱਤਾਂ ਗੋਡੇ ਦੁਖਦੇ ਆ, ਬਲੱਡ ਬਲੂਡ ਵੱਧਦਾ ਉਹਦਾ, ਤੂੰ ਬਣਾ ਲੈਂਦੀ।
ਨਾ ਮੇਰਾ ਨਹੀਂ ਕੁਛ ਦੁਖਦਾ ਹੈ, ਜੇ ਮੈਂ ਨੌਜਵਾਨ ਆ ਤੇ ਇਹਦਾ ਮਤਲਬ ਮੇਰਾ ਕੁਛ ਦੁਖਦਾ ਹੀ ਨਹੀਂਗਾ।
ਚੱਲ ਪੈ ਜਾ, ਤੈਨੂੰ ਤਾਂ ਗਲਤ ਠਾ ਲਿਆ।
ਪੈ ਜਾ ਗਲਤ ਠਾਲਿਆ।
ਪਿੰਦਰ, ਚਾਹ ਪੀ ਲੈ ਪੁੱਤ, ਚਾਹ ਬਣ ਗਈ।
ਕੀ? ਲਿਆਓ
ਲੈ ਜਸਮੀਤ, ਤੂੰ ਵੀ ਲੈ ਪੁੱਤ।
ਇੱਥੇ ਰੱਖ ਦੇ ਬੇਬੇ, ਮੈਂ ਪੀ ਲੂੰਗੀ।
ਨਾ, ਚੱਕ ਕੇ ਪੀ ਤਾਂ ਲੈ, ਜੇ ਨਹੀਂ ਬਣਾ ਸਕਦੀ ਤਾਂ।
ਨਾ ਕੋਈ ਨਹੀਂ, ਪੀ ਲੂੰਗੀ ਮੈਂ, ਫੇਰ ਕੀ ਆ?
ਮੁੜ ਕੇ ਇੱਥੇ ਡੁੱਲ ਗਈ ਤਾਂ ਫੇਰ ਕਹੇਂਗੀ ਤੂੰ।
ਕੋਈ ਨਹੀਂ, ਡੁੱਲ ਗਈ ਤੇ ਫਿਰ ਤੁਸੀਂ ਆਪਦੀ ਚਾਹ ਦਾ ਫਿਕਰ ਕਰੋ ਵੀ ਤੁਹਾਡੀ ਨਾ ਡੁੱਲ ਜੇ, ਮੇਰੀ ਚਾਹ ਦਾ ਕੀ ਹੈ? ਮੈਂ ਪੋਚਾ ਲਾ ਦੂੰਗੀ, ਕੋਈ ਨਹੀਂ, ਪੋਚੇ ਮੈਂ ਹੀ ਲਾਉਣੇ, ਕਿਹੜਾ ਤੁਸੀਂ ਲਾਉਣੇ ਆ?
ਲੈ, ਪੀਤੀ ਨਹੀਂ ਜਾਂਦੀ ਤੇ ਇੱਥੋਂ ਵਿਹਲੀ ਤੋਂ, ਬਣਾਉਣੀ ਤਾਂ ਕੀ ਸੀ।
ਚਲ ਕੋਈ ਨਾ ਪੁੱਤ, ਜਾਂ ਤੂੰ ਚਾਹ ਪੀ ਉੱਥੇ ਬਹਿ ਕੇ, ਮੈਂ ਵੀ ਆਪਣੀ ਚਾਹ ਲੈ। ਐਵੇਂ ਨਾ ਬੋਲੋ, ਬਿਨਾਂ ਗੱਲ ਤੋਂ ਨੀ ਲੜਾਈ ਪਾਈ ਹੁੰਦੀ, ਮੈਂ ਕਰੀ ਜਾਂਦੀ ਹਾਂ ਚਾਹ।
ਬੇਬੇ ਉਹ ਤਾਂ ਹੋਰ ਹੀ ਰੰਗ ਦਿਖਾਉਣ ਲੱਗ ਗਈ, ਬਾਹਲੀ ਤਪੀ ਪਈ ਐ।
ਨਹੀਂ ਪੁੱਤ, ਤੈਨੂੰ ਹੀ ਲੱਗਦਾ, ਨਿਆਣੀ ਆ ਹਜੇ ਉਹ, ਕੋਈ ਨਾ ਹੋ ਜੂਗੀ ਠੀਕ ਕੁਛ ਪੁੱਤ।
ਨਿਆ- ਨਿਆਣੀ ਤਾਂ ਕਿਉਂ ਆ ਬੇਬੇ?
ਪੁੱਤ ਮੈਨੂੰ ਤਾਂ ਇਉਂ ਲੱਗਦਾ ਵੀ ਉਹ ਆਪਣਾ ਭੇਤ ਪਾ ਗਈ, ਆਪਾਂ ਹੈਗੇ ਆ ਸਾਊ ਤੇ ਉਹ ਆਪਣਾ ਭੇਤ ਪਾ ਗਏ ਵੀ ਮੈਨੂੰ ਕੁਛ ਕਹਿੰਦੇ ਤਾਂ ਹੈ ਨਹੀਂ, ਆਪਾਂ ਚੱਲ ਨਿਆਣੀ ਨਿਆਣੀ ਕਰ ਲਾ, ਚਾਹ ਆਪਾਂ ਐਂ ਕਹਿ ਦਿੰਦੇ ਚੱਲ ਬਾਹਲੇ ਵੱਡੇ ਉਹਨਾਂ ਦੇ ਘਰੇ ਸਾਰਾ ਕੁਛ, ਇੱਥੇ ਸਹੂਲਤਾਂ ਘੱਟ ਆ ਵੀ ਤਾਂ ਕਰਦੀ ਹੈ।
ਹਾਂ ਆਹੋ, ਪਹਿਲਾਂ ਕੀ ਹੋਇਆ, ਮੈਂ ਉੱਥੇ ਪਈ ਸੀ, ਮੈਂ ਆ ਕੇ ਜੋ ਖੇਤੋਂ ਆਇਆ, ਮੈਂ ਉਹਨੂੰ ਪਾਣੀ ਨੂੰ ਕਹਿਤਾ ਤੇ ਉਹ ਤਾਂ ਮੈਨੂੰ ਅੱਗੋਂ ਪੈ ਗਈ ਮੂਹਰੋਂ।
ਹੂੰ ਹਾਂ, ਅੱਛਾ।
ਹਾਂ, ਮੈਂ ਤਾਂ ਬੇਬੇ ਉਹ ਆਪਣਾ ਪੈਲੀ ਦੇ ਮਿਹਣੇ ਮਾਰਨ ਲੱਗ ਗਈ।
ਨਾ ਤੈਨੂੰ ਕੀ ਆਂਦੀ ਉਹ?
ਤੇ ਮੈਂ ਉਹਨੂੰ ਆਖਿਆ ਵੀ ਮੈਂ ਆਪਣਾ ਪੰਜ ਕਿੱਲੇ ਕਾ ਉਹ ਵਾਹਣ ਵਾਹ ਕੇ ਆਇਆ।
ਹਾਂ।
ਤੇ ਮੈਨੂੰ ਕਹਿੰਦੀ ਪੰਜ ਹੀ ਹੈ, ਤੂੰ ਕਿਹੜਾ ਵੀਹ ਵਾਹ ਕੇ ਆਇਆ।
ਆਏਂ ਕਹਿਤਾ ਤੈਨੂੰ?
ਤੇ ਹੋਰ ਫਿਰ ਮੈਂ ਕਿਹਾ ਵੀ ਕੋਈ ਨਾ, ਜੇ ਤੂੰ ਵੀਹਾਂ ਵਾਲੇ ਤੇ ਜਾ ਵੜੇਂਦੀ ਫਿਰ।
ਨੀ ਮੈਂ ਮਰ ਜਾ, ਤੂੰ ਆਏਂ ਕਹਿਤਾ ਉਹਨੂੰ?
ਨਾ ਤੂੰ ਗੱਲ ਕਰਦਾ, ਮੈਂ ਉਹਨੂੰ ਤਾਂ ਨਹੀਂ ਕਿਹਾ।
ਆ ਨਾ ਪੁੱਤ, ਐਂ ਨਹੀਂ ਕਹੀਦਾ ਹੁੰਦਾ, ਪੁੱਠਾ ਸਿੱਧਾ ਨਹੀਂ ਬੋਲੀਦਾ ਹੁੰਦਾ। ਕੋਈ ਨਾ, ਉਹ ਤਾਂ ਹਟ ਜੂਗੀ।
ਨਹੀਂ, ਉਹ ਤੇ ਵਿਚੋਲਣ ਵੀ ਕਹਿੰਦੀ ਸੀ ਇਹ ਤਾਂ ਬਾਹਲੀ ਸਾਊ ਹੈ, ਤੇ ਅੱਜ ਆ ਦੇਖ ਲੈ।
ਵੇ ਕਹਿੰਦੀ ਤਾਂ ਸੀ ਪੁੱਤ, ਹੁਣ ਕੀ ਕਰੀਏ। ਚੱਲ ਤੂੰ ਕੋਈ ਨਾ, ਆਪਾਂ ਵੇਹਨੇ ਆ ਹੋਰ ਥੋੜਾ ਜਿਹਾ ਚਿਰ, ਤੂੰ ਉਹਨੂੰ ਸਮਝਾਈ ਤੇ ਫੇਰ ਆਪਾਂ, ਨਹੀਂ ਤਾਂ ਫੇਰ ਉਹਦੇ ਵਿਚੋਲਣ ਕੋਲੇ ਮੈਂ ਜਾਊਂ ਭਾਈ, ਉਹਨੂੰ ਜਾਂ ਲਾਂਭਾ ਦੇ ਕੇ ਆਊਂ ਵੀ ਇਹ ਤਾਂ ਐਂ ਕਰਦੀ ਭਾਈ, ਜਾਂ ਆਪਾਂ ਇਹਨੂੰ ਸਮਝਾਈਏ, ਹਨਾ।
ਜਾਂ ਤਾਂ ਬੇਬੇ ਐ ਨਾ ਹੋਵੇ ਇਹਨੇ ਕਿਤੇ ਪਿੰਡ ਪੁੰਡ ਜਾਣਾ ਹੋਵੇ ਤਾਂ ਐ ਕਰਦੀ ਹੋਵੇ।
ਆਹੋ ਪੁੱਤ, ਐਂ ਵੀ ਹੋ ਜਾਂਦਾ। ਧੀ ਪੁੱਤ ਨਾ ਉੱਧਰ ਜਾਂਦਾ ਜਦੋਂ ਟਾਈਮ ਹੋ ਜੇ ਆਈ ਨੂੰ ਉਹਨੂੰ। ਤੇ ਤੂੰ ਐਂ ਕਰ, ਤੂੰ ਉਹਨੂੰ ਮਿਲਾ ਹੀ ਲਿਆ, ਫਿਰ ਉਹਦਾ ਚਿੱਤ ਠੀਕ ਹੋ ਜਾਊਗਾ।
ਪੰਦਰਾਂ ਤਾਂ ਦਿਨ ਹੋਏ ਬੇਬੇ ਜਾ ਕੇ ਆਈ ਨੂੰ, ਇੰਨੀ ਛੇਤੀ ਕੀ ਹੁੰਦਾ ਉਹਨੂੰ।
ਪੁੱਤ ਧੀ ਪੁੱਤ ਉੱਧਰ ਹੀ ਜਾਂਦੀਆਂ ਕੁੜੀਆਂ, ਹੋਰ ਤਾਂ ਕੀ ਹੈ।
ਨਾਲੇ ਹੁਣ ਟਾਈਮ ਨਹੀਂ ਹੈਗਾ ਬੇਬੇ, ਹੁਣ ਕਿੱਥੇ ਜਾਈਦਾ, ਇਹ ਤਾਂ ਤਿਆਰ ਹੀ ਰਹਿੰਦੀ ਆ।
ਵਾਹਣ ਵੋ
ਹੋਰ ਮੈਂ ਤਾਂ ਉਹਦਾ ਕੰਮ ਕੁਰ ਕਰਨਾ ਸਰ।
ਚੱਲ ਵੇਖ ਲੈ, ਕੋਈ ਨਾ ਵਾਹ ਲਾ ਵਾਹਣ ਵੂਹਣ। ਚੱਲ ਜੇ ਵਿੱਚ ਦੀ ਲੱਗਿਆ ਟਾਈਮ ਤਾਂ ਜਾ ਵੀ ਆਈ, ਕੋਈ ਐਡੀ ਗੱਲ ਨਹੀਂ। ਵੇਖ ਲਈ, ਮਿਲਾ ਲਿਆਈ।
ਰੋਟੀ ਬਣ ਗਈ ਬੇਬੇ?
ਹਾਂ, ਰੋਟੀ ਤਾਂ ਬਣ ਗਈ ਪੁੱਤ, ਜਸਮੀਤ ਪਕਾਈ ਜਾਂਦੀ, ਲਿਆ ਦਿੰਨੀ, ਬੈਠ ਤੂੰ, ਲਿਆ ਦਿੰਨੀ ਆ ਪਾ ਕੇ ਮੈਂ।
ਲਿਆ ਦੋ ਮੈਨੂੰ। ਹਾਂ, ਲਿਆ ਦੋ।
ਬਣ ਗਈ ਰੋਟੀ ਜਸਮੀਤ, ਫੜਾਵਾਂ ਪਿੰਦਰ ਨੂੰ?
ਹਾਂ ਬੇਬੇ, ਬਣੀ ਜਾਂਦੀ ਹੈ ਬਸ।
ਉਹ ਮੈਂ ਭੁੱਖਾ ਆਇਆ ਖੇਤੋਂ ਵਿਚਾਰਾ।
ਬਸ ਮੈਂ ਲਾਈ ਜਾਂਦੀ ਆ ਵੇ।
ਹਾਂ, ਆ ਵੇਖੀ ਕਿੰਨਾ ਮੱਖੀਆਂ ਕਿੰਨੀਆਂ ਤੇ ਖਲਾਰਾ ਜਾ, ਉਹ ਨਾ ਵਿੱਚ ਹੀ ਰਹਿ ਗਈ ਭਰਾਉਣ ਵਾਲੀ, ਭਰਾਈ ਜਾਂਦੀ ਰਸੋਈ ਵਧੀਆ ਸੀਗੀ।
ਤੇ ਹੋਰ ਤੇ ਹੋਰ ਬੇਬੇ, ਰਸੋਈ ਤਾਂ ਮੇਰੀ ਭੈਣ ਕੀ ਆ, ਐਡੀ ਉਹਨਾਂ ਦੇ ਇੰਨੇ ਸੋਹਣੇ ਕੱਪ ਬੋਰਡ ਬਣੇ ਵੇ ਆ, ਇੰਨੀ ਸੋਹਣੀ ਬਣਾਈ ਉਹਨਾਂ ਨੇ ਰਸੋਈ।
ਹਾਂ
ਲੋਹੜਿਆਂ ਦਾ ਪੈਸਾ ਲਾਇਆ ਉੱਤੇ, ਦੋ ਲੱਖ ਰੁਪਏ ਲਾਇਆ ਉਹਨਾਂ ਨੇ ਕੱਲੀ ਰਸੋਈ ਰਸੋਈ ਤੇ।
ਅੱਛਾ, ਚੱਲ ਕੋਈ ਨਾ ਪੁੱਤ, ਆਪਣੀ ਵੀ ਬਣ ਜੂਗੀ, ਪਰਮਾਤਮਾ ਸਭ ਕੁਝ ਕਰੂਗਾ।
ਆਪਣੀ ਖੋਰਾ ਕਦੋਂ ਬਣੂਗੀ ਬੇਬੇ? ਮੈਨੂੰ ਤਾਂ ਨੀ ਲੱਗਦਾ ਬਣੂਗੀ ਆਪਣੀ।
ਬਣ ਜੂਗੀ, ਬਣਨੀ ਕਿਉਂ ਨਹੀਂ ਪੁੱਤ, ਸਾਰਾ ਕੁਝ ਬਣੂਗਾ। ਕੋਈ ਨਾ, ਮਾੜਾ ਜਿਹਾ ਟਾਈਮ ਲੱਗਦਾ ਹੁੰਦਾ, ਸਬਰ ਰੱਖੀਦਾ ਹੁੰਦਾ, ਪਰਮਾਤਮਾ ਨੇ ਆਪੇ ਹੀ ਕਰ ਦੇਣਾ। ਨਾਲੇ ਜੇ ਸਬਰ ਰੱਖ ਗਏ ਤੇ ਪਰਮਾਤਮਾ ਤੇ ਆਸ ਰੱਖ ਗਏ ਨਾ, ਆਪੇ ਸਾਰਾ ਕੁਝ ਹੀ ਬਣ ਜਾਂਦਾ।
ਸਬਰ ਹੀ ਰੱਖਿਆ ਵਾ ਬੇਬੇ ਹੁਣ ਤੱਕ, ਪਰਮਾਤਮਾ ਤਾਂ ਆਪੇ ਤਾਂ ਤੋਂ ਸਿੱਟ ਦੂਗਾ ਨਾ ਆ ਕੇ ਬਣਾਉਣ ਵਾਸਤੇ ਆਪਣੇ।
ਜਿਹੜਾ ਕੁਛ ਆਪਦੇ ਘਰੇ ਹੋਵੇ ਉਹੀ ਵਧੀਆ ਲੱਗਦਾ। ਲਿਆ ਰੋਟੀ ਦੇ ਦੇ ਮੈਨੂੰ।
ਆ ਮੇਰੀ ਕਿਸਮਤ ਹੀ ਮਾੜੀ ਆ। ਮੇਰੀ ਭੈਣ ਦੀ ਵੇਖ ਲਾ, ਇੰਨੀ ਵਧੀਆ, ਇੰਨੀ ਜ਼ਮੀਨ ਜਾਇਦਾਦ ਆਉਂਦੀ, ਨਾ ਬਾਹਰ ਬੈਠੀ ਆ, ਵਧੀਆ ਸੌਖੀ ਆ। ਮੈਂ ਪਤਾ ਨਹੀਂ ਕੀ ਪਾਪ ਕੀਤੇ ਸੀ ਜਿਹੜੇ ਮੈਂ ਇਹਨਾਂ ਦੇ ਵਿੱਚ ਆ ਕੇ ਫਸ ਗਈ। ਤੇ ਮੇਰੇ ਭਰਾ ਨੇ ਘੱਟ ਜ਼ਮੀਨ ਭਾਲੀ ਮੇਰੇ ਵਾਸਤੇ, ਉਹਨੇ ਮੈਨੂੰ ਫਸਾਇਆ ਇੱਥੇ। ਚੱਲ ਮੈਂ ਜਾਨੀ ਵੇਹਨੀ ਕੀ ਕਰੀ ਜਾਂਦੇ ਆ। ਆ ਰੁਕੇ, ਮੇਰੀ ਗੱਲ ਸੁਣਿਓ।
ਹੂੰ।
ਮੈਂ ਕਹਿੰਦੀ ਸੀ, ਮੈਂ ਕਿਹਾ ਸ਼ਹਿਰ ਜਾ ਕੇ ਆਉਣਾ ਸੀਗਾ, ਮੈਨੂੰ ਪੈਸੇ ਦੇ ਦੇ, ਕੱਪੜੇ ਲੈ ਕੇ ਆਉਣੇ ਸੀ, ਚੱਲ ਕੇ ਆਈਏ।
ਪੈਸੇ ਤਾਂ ਹੈ ਨਹੀਂ ਗੇ ਹੁਣ।
ਕਿਉਂ, ਕਿੱਧਰ ਗਏ ਪੈਸੇ?
ਪੈਸੇ ਜਾਣੇ ਕਿੱਧਰ ਆ, ਪੈਸੇ ਐਂ ਤੁਰ ਜਾਂਦੇ ਆ, ਆਉਂਦੇ ਆ ਜਾਂਦੇ ਆ।
ਜਦੋਂ ਮੈਂ ਮੰਗਣੇ ਹੁੰਦੇ ਤੁਹਾਡੇ ਤੁਹਾਡੇ ਕੋਲ ਪੈਸੇ ਨਹੀਂ ਹੁੰਦੇ, ਉਦੋਂ ਹੀ ਤੁਹਾਡੇ ਕੋਲੇ
ਇੱਥੇ ਹੁਣ ਜੱਟਾਂ ਕੋਲੇ ਕਿਹੜਾ ਮਹੀਨੇ ਦੇ ਮਹੀਨੇ ਤਨਖਾਹ ਆਉਂਦੀ ਆ, ਛੇ ਮਹੀਨੇ ਤੋਂ ਪੈਸੇ ਆਉਂਦੇ ਆ, ਚੱਲ ਚੁੱਲ ਜਾਂਦੇ ਆ।
ਆਉਂਦੇ ਛੇ ਮਹੀਨਿਆਂ ਤੋਂ। ਮੈਂ ਤਾਂ ਸੂਟ ਲੈ ਕੇ ਆਉਣੇ ਸੀ।
ਓਏ ਹੁਣ ਆੜਤਕਾ ਵੀ ਨਹੀਂ ਮਿਲਣਾ, ਆਹ ਦਿਨਾਂ ਚ ਆ ਕੇ ਪੈਸੇ ਨਹੀਂ ਮਿਲਦੇ ਹੁੰਦੇ।
ਹੋਰ ਕਦੋਂ ਮਿਲਣਗੇ ਫਿਰ?
ਫੇਰ ਚੱਲ ਵੜਾਂਗੇ, ਮੈਂ ਤੈਨੂੰ ਦੱਸ ਦੂੰਗਾ ਜਿੱਦੇ ਹੋਏ ਤਾਂ।
ਆਈਂ ਕਹਿਣਾ ਹੁੰਦਾ ਫੇਰ ਚੱਲ ਵੜਾਂਗੇ, ਫੇਰ ਕਿਹੜਾ ਲੈ ਕੇ ਜਾਣਾ ਹੁੰਦਾ ਏ। ਆਈਂ ਲਾਰੇ ਜਿਹੇ ਲਾਈ ਜਾਣਗੇ ਮੈਨੂੰ।
ਕੀ ਕਰੀ ਜਾਣਾ ਪੁੱਤ?
ਆ ਪੱਠੇ ਜੇ ਪਾ ਕੇ ਹਟਿਆ ਸੀ ਬੇਬੇ।
ਅੱਛ- ਚੱਲ ਕੋਈ ਨਾ, ਤੂੰ ਖੇਤ ਜਾਂਦੀ ਤੈਨੂੰ ਕਾਹਲਾ, ਬੰਨ ਤਾਂ ਮੈਂ ਦੇਣੀ ਆ, ਪਾ ਤੇ ਪੱਠੇ।
ਮੈਂ ਬੰਨ ਦੇਣਾ ਮੈਂ ਪਸ਼ੂ, ਉਹ ਨਾ ਮੱਝਾਂ ਜਿਹੀਆਂ ਖਿੱਚ ਕੇ ਲੈ ਜਾਂਦੀਆਂ ਕਈ ਵਾਰ, ਫੇਰ ਨਾ ਸੱਟ ਪੇਟ ਮਾਰਦਾ,
ਨਹੀਂ ਨਹੀਂ ਕੋਈ ਨਾ, ਮੈਂ ਬੰਨ ਦੂੰਗੀ। ਚੱਲ ਕੋਈ ਨਾ, ਖਿੱਚ ਕੇ ਤਾਂ ਲਿਜਾਣਗੀਆਂ ਤਾਂ ਪੱਠਿਆਂ ਤੇ ਆਪੇ ਖੜ ਜਾਣਗੀਆਂ, ਜੇ ਭੱਜਣਗੀਆਂ ਕਿੱਧਰ। ਤੇ ਤੂੰ ਹਾਂ, ਤੇ ਤੂੰ ਜਾਣਾ ਤਾਂ ਜਾ ਵੜਾ ਫਿਰ।
ਉਹ ਪਤਾ ਨਹੀਂ ਹੁੰਦਾ ਕੋਲਿਆਂ ਦਾ। ਹਾਂ ਮੈਂ ਵੀ ਜਾਣਾ ਹੀ ਆ ਬਸ ਖੇਤ।
ਹਾਂ, ਮੈਂ ਬੰਨੇ ਆਉਣੀ ਆ, ਚੱਲ।
ਚੱਲ ਮੈਂ ਨਾ ਵੀਰੇ ਤੋਂ ਪੈਸੇ ਮੰਗਵਾਉਣੀ ਫੋਨ ਲਾ ਕੇ। ਹੈਲੋ ਵੀਰੇ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਆ? ਠੀਕ ਆ ਠੀਕ ਆ, ਓਕੇ ਓਕੇ। ਹਾਂ ਹਾਂ ਸਾਰੇ ਵਧੀਆ ਵੀਰੇ। ਉਹ ਮੈਂ ਤਾਂ ਨਾ ਐਂ ਕਹਿੰਦੀ ਸੀ ਵੀਰੇ, ਮੈਨੂੰ ਨਾ ਪੈਸੇ ਚਾਹੀਦੇ ਸੀ, ਮੈਂ ਨਾ ਸਮਾਨ ਸਮੂਨ ਜਿਹਾ ਲੈ ਕੇ ਆਉਣਾ ਸੀ। ਇਹ ਤਾਂ ਤੈਨੂੰ ਪਤਾ ਵੀਰੇ ਕਿੱਥੇ ਦਿੰਦੇ, ਐਡੇ ਕੰਜੂਸ ਆਏ ਤਾਂ ਇਹ ਤਾਂ ਰੁਪਈਆ ਨਹੀਂ ਕੱਢ ਕੇ ਰਾਜੀ ਹੈਗੇ। ਹੋਰ ਜੇ ਮੈਂ ਮੰਗਦੀ ਆ ਤਾਂ ਕਹਿ ਦੇਣਗੇ ਲੱਗ ਗਏ ਲੱਗ ਗਏ, ਐਂ ਕਰੀ ਜਾਂਦੇ ਰਹਿੰਦੇ। ਹੁਣ ਮੇਰੇ ਮੇਰੇ ਵੀ ਕੋਈ ਸ਼ੌਂਕ ਆ, ਮੈਂ ਵੀ ਕੋਈ ਲੀੜੇ ਲੱਤੇ ਬਣਾਉਣੇ ਆ। ਕਿੱਥੇ ਫਸਾਤਾ ਤੁਸੀਂ ਮੈਨੂੰ? ਮੈਨੂੰ ਨਹੀਂ ਪਤਾ, ਮੇਰੇ ਅਕਾਊਂਟ 'ਚ ਪੈਸੇ ਪਾ ਦੇ, ਮੈਂ ਤਾਂ ਪੈ- ਮੈਨੂੰ ਪੈਸੇ ਪਾ ਦੇ, ਮੈਂ ਤਾਂ ਕੱਲ੍ਹ ਸੂਟ ਬਣਾ ਕੇ ਲਿਆਉਣੇ ਆ, ਹੋਰ ਵੀ ਸਮਾਨ ਬਥੇਰਾ ਲੈ ਕੇ ਆਉਣਾ ਏ। ਪਾ ਦੀ ਹੁਣ। ਹਾਂ ਠੀਕ ਆ, ਮੈਨੂੰ ਮੈਸੇਜ ਕਰ ਦੀ ਜਦੋਂ ਪਾ ਤੇ। Okay okay. ਚੱਲ ਹੁਣ ਵੀਰਾ ਪੈਸੇ ਪਾ ਦੂਗਾ ਮੈਨੂੰ ਤੇ ਫਿਰ ਮੈਂ ਜਾ ਕੇ ਸ਼ਹਿਰੋਂ ਸਾਰਾ ਸਮਾਨ ਲੈ ਕੇ ਆਉਂਗੀ, ਇਹਨਾਂ ਨੂੰ ਵੀ ਪਤਾ ਲੱਗ ਜਾਊਗਾ। ਉਹੀ ਸਾਰਾ ਦਿਨ ਕਰੀ ਜਾਣਗੇ, ਉਹ ਨਹੀਂ ਕਰਨਾ, ਆਹ ਨਹੀਂ ਕਰਨਾ, ਲਾਰੇ ਤੇ ਲਾਰੇ ਲਾਈ ਜਾਣਗੇ ਜੇ ਮੈਂ ਕਿਤੇ ਕਹਿ ਦਿਆਂ ਇਹਨਾਂ ਨੂੰ ਸ਼ਹਿਰ ਬਾਜ਼ਾਰ ਜਾਣ ਨੂੰ।
ਮੀਤ ਰੋਟੀ ਬਣ ਗਈ?
ਕੀ ਹੈ? ਹਾਂ ਰੋਟੀ ਤਾਂ ਬਣੀ ਪਈ ਆ,
ਦਾਲ ਕਾਹਦੀ ਹੈ?
ਦਾਲ ਆਲੂਆਂ ਦੀ ਬਣਾਈ ਸੀਗੀ,
ਲਿਆ ਮੈਂ ਰੋਟੀ ਖਾਣੀ ਆ, ਫਿਰ ਖੇਤ ਜਾਣਾ ਯਾਰ।
ਲਿਆ ਦਿੰਨੀ ਰੋਟੀ ਤਾਂ ਮੈਂ ਮੈਂ ਤੱਤੀ ਕਰਕੇ ਲਿਆਉਣੀ ਸਬਜ਼ੀ। ਮੈਂ ਨਾ ਇੱਕ ਗੱਲ ਜੀ ਕਰਦੀ ਤੁਹਾਡੇ ਨਾਲ, ਤੇ ਉਹ ਸ਼ਹਿਰ ਚੱਲ ਕੇ ਆਈਏ ਅੱਜ ਜੇ ਫ੍ਰੀ ਆ ਤਾਂ ਤੁਸੀਂ।
ਹੂੰ ਸ਼ਹਿਰ ਤਾਂ ਚੱਲ ਵੜਾਂਗੇ, ਕਰਨਾ ਕੀ ਹੈ?
ਆਹੀ ਸਮਾਨ ਸਮੂਨ ਹੀ ਲੈ ਕੇ ਆਉਣਾ ਮੈਂ, ਹੋਰ ਮੈਂ ਕੀ ਕਰਨਾ।
ਤੈਨੂੰ ਮੈਂ ਉਦੋਂ ਵੀ ਕਿਹਾ ਸੀ ਪੈਸੇ ਹੈ ਨਹੀਂਗੇ।
ਤੇ ਤੂੰ ਮੈਂ ਮੰਗੀ ਆ ਪੈਸੇ? ਪੈਸੇ ਹੈਗੇ ਆ ਮੇਰੇ ਕੋਲ, ਕੋਈ ਨਹੀਂ।
ਫਿਰ ਤੇਰੇ ਕੋਲ ਕਿੱਥੋਂ ਆਏ? ਨਾ ਬੇਬੇ ਕੋਲੇ ਆ, ਨਾ ਮੇਰੇ ਕੋਲੇ ਆ, ਨਾ ਬੇਬੇ ਕੋਲੇ, ਤੇਰੇ ਕੋਲੇ ਕਿੱਥੇ ਆ ਕੇ
ਕਿਤੋਂ ਆ ਗਏ ਹੁਣ? ਮੇਰੇ ਕੋਲ ਪੈਸੇ ਹੈਗੇ ਆ, ਮੇਰੇ ਕੋਲ ਹੈਗੇ। ਮੈਂ ਤੈਨੂੰ ਕਿਹਾ ਮੈਂ ਬਸ ਆਪੇ ਲਾ ਲੂੰਗੀ, ਮੈਨੂੰ ਲੈ ਜਾ ਸ਼ਹਿਰ।
ਕਿੱਥੋਂ ਆਏ ਤਾਂ ਵੀ
ਮੈਂ ਆਪਦੇ ਵੀਰੇ ਤੋਂ ਮੰਗ ਲਏ, ਉਹਨੇ ਮੈਨੂੰ ਪਾਤੇ ਮੇਰੇ ਅਕਾਊਂਟ 'ਚ। ਜਦੋਂ ਮੈਨੂੰ ਚਾਹੀਦੇ ਸੀਗੇ ਫਿਰ ਤੁਸੀਂ ਤਾਂ ਦਿੰਦੇ ਨਹੀਂਗੇ।
ਨੌ ਤੋਂ ਮੰਗ ਕੇ ਹਟੀ ਹੈ।
ਤੇ ਕਿਉਂ ਫੇਰ ਕੀ ਮੰਗ ਲਏ, ਇਹਦੀ ਕਿੱਡੀ ਖਾਸ ਗੱਲ ਮੰਗ ਲਏ ਤਾਂ। ਮੇਰਾ ਭਰਾ ਏ, ਉਹਨੂੰ ਪਤਾ ਹੀ ਹੈ ਮੇਰੇ ਭਰਾ ਨੂੰ ਵੀ ਕਿੱਥੇ ਮੈਂ ਵਿਆਹੀ ਆ, ਕਿੱਥੇ ਮੇਰੀ ਭੈਣ ਆ।
ਤੇ ਉਹ ਤਾਂ ਰਿਸ਼ਤਾ ਕਰਨ ਵਾਲੇ ਦੇਖਣਾ ਸੀ ਉਹਨਾਂ ਨੇ।
ਮੈਨੂੰ ਨਹੀਂ ਪਤਾ ਰਿਸ਼ਤਾ ਕਰਨ ਵੇਰੇ, ਇਹ ਗੱਲ ਤੈਨੂੰ ਪਤਾ ਹੋਊਗੀ ਤੇ ਵੀਰੇ ਨੂੰ ਪਤਾ ਹੋਊਗੀ।
ਲੈ ਕਿਹੜੀਆਂ ਗੱਲਾਂ 'ਚ ਆਈ ਫਿਰਦੀ ਏ ਬੇਬੇ।
ਹਾਂ ਪੁੱਤ,
ਆਪਣਾ ਉਹਨੇ ਤਾਂ ਉਹੀ ਗੱਲ ਕਰਤੀ ਜਮੀਤ ਨੇ ਤਾਂ, ਇਹਦਾ ਡਰ ਸੀ ਉਹਨੇ ਆਪਦੇ ਭਰਾ ਤੋਂ ਪੈਸੇ ਮੰਗ ਲਏ।
ਕੀ ਗੱਲ ਕੀ ਗੱਲ ਹੋ ਗਈ ਪੁੱਤ? ਭਰਾ ਤੋਂ ਪੈਸੇ ਮੰਗ ਲਏ? ਤੈਨੂੰ ਕਿਵੇਂ ਪਤਾ ਲੱਗੇ ਵੀ ਉਹਨੇ ਭਰਾ ਤੋਂ ਪੈਸੇ ਮੰਗੇ ਆ?
ਆ ਤੜਕੇ ਮੈਂ ਜੋ ਰੋਟੀ ਨੂੰ ਕਿਹਾ ਸੀ ਤੇ ਉਦੋਂ ਆ ਕੇ ਮੈਨੂੰ ਕਹਿੰਦੀ ਇਹ ਖੇਤ ਬਾਰੇ ਕਹੀਂ ਸ਼ਹਿਰ ਜਾਣਾ।
ਹਾਂ
ਮੈਂ ਵੀ ਤੈਨੂੰ ਕਿਹਾ ਤਾਂ ਹੈਗਾ ਵੀ ਪੈਸੇ ਹੈ ਨਹੀਂ ਗੇ, ਵੀ ਫੇਰ ਚੱਲ ਵੜਾਂਗੇ।
ਹਾਂ ਹਾਂ ਹਾਂ
ਤੇ ਕਹਿੰਦੀ ਮੇਰੇ ਕੋਲ ਤਾਂ ਪੈਸੇ ਹੈਗੇ ਆ। ਮੈਂ ਤੇਰੇ ਕੋਲ ਕਿੱਥੇ ਹੋ ਗਏ? ਨਾ ਮੇਰੇ ਕੋਲੇ ਨਾ ਬੇਬੇ ਕੋਲੇ ਆ।
ਹਾਂ,
ਤੇ ਕਹਿੰਦੀ ਮੈਂ ਤਾਂ ਆਪਦੇ ਭਰਾ ਤੋਂ ਮੰਗ ਲਏ ਕਹਿੰਦੀ।
ਲੈ ਦੱਸ ਵੇ ਪੁੱਤ, ਇਹ ਤਾਂ ਬਹੁਤ ਮਾੜੀ ਗੱਲ ਕੀਤੀ ਉਹਨੇ।
ਤੇ ਹੋਰ ਉਹ ਕੀ ਸੋਚਦਾ ਹੋਊਗਾ?
ਉਹ ਕੀ ਸੋਚਦਾ ਹੋਊ, ਉਹ ਕੀ ਕਹਿੰਦੇ ਹੋਣਗੇ ਆਪਾਂ ਨੂੰ? ਅਗਲਾ ਕਹਿ ਦਿੰਦਾ ਖਣੀ ਸਾਡੀ ਕੁੜੀ ਦੀਆਂ ਲੋੜਾਂ ਨਹੀਂ ਪੂਰੀਆਂ ਹੁੰਦੀਆਂ।
ਆਹੋ, ਉਹ ਤਾਂ ਸੋਚਦੇ ਹੀ ਹੋਣਗੇ।
ਹਾਂ, ਵੀ ਜਾਂ ਕਿਸੇ ਚੀਜ਼ ਵੱਲੋਂ ਬੈਠੀ ਹੋਊ।
ਤੇ ਨਾਲੇ ਇਹ ਆਪਣਾ ਕਹਿੰਦੀ ਸੀ ਮੇਰੀ ਭੈਣ ਕੋਲੇ ਵੀਹ ਕਿੱਲੇ ਆ ਤੇ ਗੱਲ ਗੱਲ ਤੇ ਨੀਵਾਂ ਦਿਖਾਉਂਦੀ ਆ ਇਹ।
ਨਾ ਪੁੱਤ, ਇਹ ਤਾਂ ਬਹੁਤ ਗਲਤ ਗੱਲ ਦਾ ਗੱਲ ਆ, ਗੱਲ ਗੱਲ ਤੇ ਨੀਵਾਂ ਦਿਖਾਉਣਾ ਆਪਾਂ ਨੂੰ ਉਹਨੇ।
ਤੇ ਮੈਂ ਤਾਂ ਇਹ ਕਹਿੰਦਾ ਇਹਦੇ ਭਰਾ ਨਾਲ ਨਾ ਗੱਲ ਕਰਾਂ ਮੈਂ।
ਨਾ ਪੁੱਤ ਰਹਿਣ ਦੇ, ਹੋਰ ਨਾ ਇਹ ਜਸਮੀਤ ਕਿਤੇ ਗੁੱਸਾ ਕਰ ਜੇ ਮੇਰੇ ਭਰਾ ਨਾਲ ਗੱਲ ਕਰ ਲਈ।
ਨਹੀਂ, ਇਹਨੂੰ ਪਤਾ ਹੀ ਨਹੀਂ ਲੱਗਣਾ, ਉਹ ਉਹ ਵਧ ਗਿਆ, ਉਹ- ਉਹਦੇ ਨਾਲ ਗੱਲ ਕਰਕੇ ਪਤਾ ਤਾਂ ਲੱਗੂਗਾ, ਇਹਦੀਆਂ ਦੱਸਾਂ ਦਾ
ਨਹੀਂ ਹੈ ਤਾਂ ਹੈ ਤਾਂ ਇਹਦਾ ਭਰਾ ਸਿਆਣਾ, ਆਈ ਨਹੀਂ ਮੈਂ ਆਂਦੀ ਤੇ, ਪਰ ਇਉਂ ਆ ਵੀ ਕਿਤੇ ਇਹ ਉਹਨੂੰ ਗੱਲ ਕੀਤੀ, ਉਹ ਇਹਨੂੰ ਫੋਨ ਲਾਵੇ, ਇਹ ਆਪਣੇ ਤੇ ਫੇਰ ਵਰ ਜਾਵੇ, ਕਿਤੇ ਗੁੱਸਾ ਕਰ ਜੇ ਗੱਲ ਦਾ, ਸੋਡੇ 'ਚ ਨਾ ਪੁੱਤ ਕੋਈ ਫਰਕ ਪੈ ਜੇ।
ਇਹ ਕੀ ਕਰਦੀ ਹੈ। ਨਹੀਂ ਫਿਰ ਐਂ ਤਾਂ ਗੱਲ ਚੱਲਣੀ ਨਹੀਂ ਨਾ ਗੱਲ, ਫਿਰ ਇਹ ਉਧਰੋਂ ਪੈਸੇ ਮੰਗਾਈ ਜੋ ਉਹ ਕੀ ਸੋਚਣਗੇ ਵੀ ਇਹਨਾਂ ਕੋਲੇ ਕੱਪੜੇ ਦਵਾਉਣ ਵਾਸਤੇ ਵੀ ਪੈਸੇ ਆਣਗੇ।
ਨਾ ਹਾਂ ਪੁੱਤ, ਇਹ ਤਾਂ ਹੈਗਾ ਹੀ ਆ, ਇਹ ਤਾਂ ਇਹਨੇ ਬਹੁਤ ਮਾੜੀ ਗੱਲ ਕੀਤੀ।
ਉਹ ਅਗਲੇ ਅਗਲਿਆਂ ਦੇ ਤਾਂ ਹੀ ਜਾਊਗੀ ਨਾ ਦਿਮਾਗ 'ਚ, ਉਹ ਕਹਿਣਗੇ ਵੀ ਵੀ
ਹਾਂ, ਅਗਲੇ ਤਾਂ ਜਾਂਦੀ ਆ ਵੀ ਸਾਡੀ ਕੁੜੀ ਦੀਆਂ ਲੋੜਾਂ ਨਹੀਂ ਪੂਰੀਆਂ ਹੁੰਦੀਆਂ।
ਆਹੋ ਵੀ ਤੰਗ ਸਾਥੋਂ ਮੰਗਿਆ ਜੇ ਇਹਨਾਂ ਨੇ ਨਹੀਂ ਦਿੱਤੇ।
ਹਾਂ ਹਾਂ, ਜਾਂ ਇਹਨਾਂ ਕੋਲੇ ਅਗਲਾ ਸੋਚਦਾ ਇਹਨਾਂ ਕੋਲੇ ਕੁਛ ਹੈ ਹੀ ਨਹੀਂਗਾ।
ਫਿਰ ਆਹੀ ਗੱਲ ਹੈ ਨਾ, ਫਿਰ ਉਹਨਾਂ ਨੇ ਤਾਂ ਨਾ ਆਪਾਂ ਨੂੰ ਦੱਸਿਆ, ਫਿਰ ਚੁੱਪ ਚਪੀਤੇ ਪਾਤੇ ਵੀ ਚੱਲ ਲੋੜ ਹੈ।
ਹਾਂ ਹਾਂ, ਅੱਛਾ ਖਾਤੇ 'ਚ ਪਵਾ ਲਈ।
ਹਾਂ, ਖਾਤੇ 'ਚ ਪਵਾ ਲਏ।
ਵਾਹ ਖਰੂ ਦੱਸ,
ਉਹ ਚੱਲਦਾ, ਉਹ ਕੀ ਕਹਿੰਦੇ ਹੁੰਦੇ ਗੂਗਲ ਪੇ।
ਆ ਗੂਗਲ ਪੇ ਚੱਲਦੇ ਆ ਹੁਣ। ਇਹ ਤਾਂ ਬਹੁਤ ਮਾੜੀ ਗੱਲ ਕੀਤੀ ਉਹਨੇ, ਆਈ ਨੀ ਇਹਨੇ ਦਿਮਾਗ ਲਾਇਆ ਵੀ ਮੇਰੇ ਅਗਲਾ ਮੇਰੇ ਸਹੁਰਿਆਂ ਬਾਰੇ ਕੀ ਸੋਚੂਗਾ।
ਹਾਂ, ਇਹ ਤਾਂ ਗੱਲ ਸੋਚਦੇ ਹੀ ਨਾ,
ਹਾਂ, ਤੇ ਨਾਲੇ ਉਹਨੇ ਵਿਚਾਰੇ ਨੇ ਕੋਈ ਤਾਂ ਕਿੰਨੇ ਕ ਮਜਬੂਰ ਹੋ ਕੇ ਪਾਏ, ਭੈਣਾਂ ਨੂੰ ਜਵਾਬ ਤਾਂ ਦਿੱਤਾ ਨੀ ਜਾਂਦਾ।
ਨਹੀਂ ਦਿੱਤਾ ਜਾਂਦਾ।
ਹਾਂ
ਇਹ ਗੱਲਾਂ ਤਾਂ ਲੰਮੀਆਂ ਹੁੰਦੀਆਂ, ਵਾਲਾ ਸੋਚਦਾ ਹੈ ਨਹੀਂ, ਇਹਨੇ ਜ- ਜਰਕਦੇ ਨੇ ਮੰਗ ਲਏ।
ਹਾਂ, ਤੈਨੂੰ ਆਏ ਆਂਦੀ ਵੀ ਤੇਰੇ ਕੋਲੇ ਇੰਨੇ ਕਿੱਲੇ ਆ ਤੇ ਮੇਰੇ ਭੈਣ ਕੋਲੇ ਇਹੋ ਜਿਹਾ ਘਰ।
ਆ ਉਹਦੇ ਪਿੱਛੇ ਜੇ ਵੀ ਉਦੋਂ ਗੱਲ ਹੋਈ ਸੀ ਉਹ।
ਆਏ ਕਹਿੰਦੀ ਆ ਗੱਲ ਗੱਲ ਤੇ, ਮੈਨੂੰ ਤਾਂ ਆਪ ਕਹਿ ਦਿੰਦੀ ਆ, ਮੈਨੂੰ ਆਈ ਸੀ ਮੇਰੀ ਭੈਣ ਦੀ ਰਸੋਈ ਤਾਂ ਇਹੋ ਜੀ ਆ, ਇਹੋ ਜਿਹਾ ਮੇਰੀ ਭੈਣ ਦਾ ਘਰ ਆ। ਤੇ ਹੁਣ ਕੀ ਕਹੀਏ ਪੁੱਤ ਫਿਰ ਵੀ ਇੱਥੇ ਕਿਹੜਾ ਆਪਾਂ ਤਾਂ ਵੀ ਤੋਂ ਵੱਧ ਕਰਦੇ ਆ, ਇਹਦਾ ਵਧੀਆ ਖੁਸ਼ ਰੱਖਦੇ ਆ, ਆਪਾਂ ਤਾਂ ਕਦੇ ਕੰਮ ਪਿੱਛੇ ਨਹੀਂ ਆਂਦੇ।
ਤੇ ਫੇਰ ਆਹੋ, ਨਾਲੇ ਇਹਨਾਂ ਨੇ ਦੇਖ ਕੇ ਕੀਤਾ, ਆਪਦੀ ਮਰਜ਼ੀ ਨਾਲ ਹੀ ਕੀਤਾ ਵੈਸੇ ਤਾਂ।
ਹਾਂ, ਵੇਖ ਕੇ ਹੀ ਕੀਤਾ।
ਹਾਂ, ਉਦੋਂ ਸਾਰਾ ਕੁਝ ਤਾਂ
ਹਾਂ, ਉਹਦਾ ਭਰਾ ਵੇਖ ਕੇ ਹੀ ਗਿਆ ਵੀ ਜੇ ਜੇ ਉਹਨੂੰ ਜ਼ਿਆਦੇ ਪੈਲੀ ਆਉਂਦੀ ਆ, ਇਹ ਆਪਾਂ ਨੂੰ ਘੱਟ ਆਉਂਦੀ ਆ, ਤੇ ਹੈ ਤੇ ਵੇਖ ਕੇ ਹੀ ਗਿਆ ਉਹ ਸਾਰਾ, ਆਪਾਂ ਕਿਹੜਾ ਗੱਪ ਮਾਰਿਆ ਸੀ।
ਆਹੋ ਵੇਖ ਕੇ ਹੀ ਗਿਆ। ਹਾਂ ਹਾਂ ਹਾਂ, ਚੱਲ ਬੇਬੇ ਫਿਰ ਮੈਂ ਕਰਦਾ ਇਹਦੇ ਭਰਾ ਨਾਲ ਗੱਲ। ਤੇ ਮੈਂ
ਚੰਗਾ ਪੁੱਤ ਕਰ ਲਈ, ਪਰ ਹਿਸਾਬ ਜੇ ਨਾ ਕਰੀ ਚੰਗਾ।
ਨਹੀਂ ਨਹੀਂ ਕਰੂੰਗਾ ਹਿਸਾਬ ਨਾਲ, ਉਹ ਵੀ ਬੰਦਾ ਸਮਝਦਾਰ ਹੈ।
ਹਾਂ ਹਾਂ, ਆਹੋ ਹੈ ਤੇ ਬਲਾਈ ਸਿਆਣਾ।
ਹਾਂ ਹੈਲੋ, ਹਾਂਜੀ ਬਾਈ ਕੀ ਹਾਲ ਹੈ? ਹੋਰ ਠੀਕ ਹੋ? ਘਰੇ ਠੀਕ ਹੈ ਸਾਰੇ? ਹਾਂਜੀ ਹਾਂਜੀ, ਵਧੀਆ ਵਧੀਆ ਆਪਣੇ ਵੀ। ਹੋਰ ਫਸਲਵਾੜੀ ਠੀਕ ਹੈ? ਹਾਂਜੀ ਹਾਂਜੀ, ਹਾਂ ਬਾਈ ਠੀਕ ਠਾਕ। ਮੈਂ ਤਾਂ ਬਾਈ ਤੈਨੂੰ ਐ ਫੋਨ ਲਾਇਆ ਸੀ, ਆਪਣਾ ਜਮੀਤ ਨੇ ਪੈਸੇ ਨਹੀਂ ਪਾਏ ਸੀ ਤੁਹਾਡੇ ਤੋਂ? ਹਾਂਜੀ ਹਾਂਜੀ ਬਾਈ, ਤੁਸੀਂ ਮੈਨੂੰ ਤਾਂ ਪੁੱਛ ਲੈਂਦੇ ਮਾੜਾ ਜਿਹਾ ਵੀ ਕੀ ਕੰਮ ਲਈ ਚਾਹੀਦੇ ਆ। ਹਾਂਜੀ ਨਹੀਂ ਬਾਈ, ਉਹ ਨਾ ਆਪਣਾ ਕੱਪੜੇ ਲੀੜਿਆਂ ਤੇ ਕਹਿੰਦੀ ਸੀ, ਮੈਂ ਉਹਨੂੰ ਆਖਿਆ ਸੀ ਖੜ ਜਾ ਚਾਰ ਕੁ ਦਿਨ, ਉਹ ਕਾਹਲੀ ਬਾਹਲੀ ਕਰਦੀ ਹੈ ਤੇ ਉਹਦੀ ਉਹਦੀ ਖਾਤਰ ਹੀ ਉਹਨੇ ਤੁਹਾਨੂੰ ਫੋਨ ਲਾਤਾ ਇੰਨੀ ਛੇਤੀ। ਹਾਂ ਨਹੀਂ ਐਂ ਤਾਂ ਬਾਈ ਹੁੰਦਾ ਤਾਂ ਕੁਛ ਨਹੀਂ, ਐਂ ਭੈੜਾ ਲੱਗਦਾ ਬਾਈ। ਹਾਂ ਉਹ ਫਿਰ ਬਾਈ ਐਂ ਹੋ ਜਾਂਦਾ ਵੀ ਤੁਹਾਨੂੰ ਤੁਹਾਡੇ ਮਨ 'ਚ ਤਾਂ ਐਂ ਗੱਲ ਆਉਂਦੀ ਹੈ ਵੀ ਪਤਾ ਨਹੀਂ ਇਹਨਾਂ ਕੋਲੇ ਕੁਛ ਹੈ ਨਹੀਂ ਗਾ। ਹਾਂ ਨਹੀਂ ਨਹੀਂ ਬਾਈ, ਅਸੀਂ ਤਾਂ ਹੁਣ ਦੇਖ ਲਓ ਤੁਹਾਡੇ ਸਾਹਮਣੇ ਵਿਆਹ 'ਚ ਵੀ ਨਹੀਂ ਕੋਈ ਚੀਜ਼ ਦਾਜ ਦੂਜ ਨਾ ਮੰਗਿਆ ਨਾ ਲੈਤਾ ਅਸੀਂ ਬਾਈ।
ਹਾਂ ਬਾਈ, ਐਂ ਵੀ ਕਰਦੀ ਰਹਿੰਦੀ ਹੈ, ਤੁਸੀਂ ਉਹਨੂੰ ਸਮਝਾਇਓ ਮਾੜਾ ਮੋਟਾ ਵੀ ਮੇਰੀ ਭੈਣ ਕੋਲੇ ਆ, ਮੇਰੀ ਭੈਣ ਕੋਲੇ ਆ। ਹੁਣ ਤੁਸੀਂ ਵੀ ਦੇਖ ਕੇ ਹੀ ਕੀਤਾ ਸਾਰਾ ਕੁਝ। ਹਾਂਜੀ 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 ਹਾਂ ਹਾਂ ਹਰੇਕ ਦਾ ਅੱਡੋ ਅੱਡ ਸਿਸਟਮ ਹੁੰਦਾ ਬਾਈ। ਹਾਂਜੀ ਹਾਂਜੀ ਚਲੋ ਬਾਈ, ਤੁਸੀਂ ਸਮਝਾਇਓ ਉਹਨੂੰ। ਠੀਕ ਆ ਠੀਕ ਆ, ਓਕੇ। ਚਲੋ ਆਪੇ ਕਰੂ ਬਾਈ ਗੱਲ। ਹੁਣ ਮੈਂ ਪਾਣੀ ਲਿਆ ਕੇ ਦੇ।
ਨਾ ਪੀ ਲਓ, ਇੱਥੋਂ ਤਾਂ ਤੁਰ ਕੇ ਆਏ, ਹੁਣ ਪਾਣੀ ਨਹੀਂ ਪੀ ਸਕਦੇ ਸੀ?
ਗੱਲ ਤਾਂ ਜਵਾਬ ਦੇਣ ਦੀ ਹੈ ਤੇਰੀ।
ਨਾ ਤੁਸੀਂ ਨੀ ਮੈਨੂੰ ਜਵਾਬ ਦਿੰਦੇ ਕਿ ਲੀੜੇ ਲੱਤਿਆਂ ਵਾਸਤੇ, ਜਦੋਂ ਮੈਂ ਪੈਸੇ ਮੰਗਦੀ ਉਹਦੀ ਤਾਂ ਤੁਸੀਂ ਮੈਨੂੰ ਜਵਾਬ ਦੇ ਦਿੰਦੇ, ਜੇ ਮੈਂ ਜਵਾਬ ਦੇ ਦਿੱਤਾ ਤਾਂ ਫਿਰ ਕੀ ਹੋ ਗਿਆ?
ਉਹ ਜਵਾਬ ਨਹੀਂ ਦਿੱਤਾ ਹੀ ਤੈਨੂੰ, ਐ ਆਖਿਆ ਸੀ ਖੜ ਜਾ ਹਜੇ।
ਖੜਨਾ ਨੂੰ ਤੁਸੀਂ ਤਾਂ ਮੈਨੂੰ ਮਹੀਨਾ ਕਹਿਤਾ ਵੀ ਮਹੀਨਾ ਖੜ ਜਾ, ਮੈਨੂੰ ਕੱਪੜੇ ਲੀੜੇ ਦੀ ਲੋੜ ਨਹੀਂ ਹੈਗੀ, ਮੈਂ ਸ਼ਾਪਿੰਗ ਨਹੀਂ ਕਰਨੀ ਸੀ?
ਤੇ ਇੰਨੀ ਕੀ ਕਾਹਲੀ ਸੀ ਤੈਨੂੰ?
ਨਾ ਮੈਂ ਖਰੀਦਣੇ ਨਹੀਂ ਗੇ ਹੁਣ, ਮੈਨੂੰ ਸਮਾਨ ਨਹੀਂ ਚਾਹੀਦਾਗਾ, ਸੌ ਅਗਲੇ ਨੂੰ ਲੋੜ ਹੁੰਦੀ ਹੈ।
ਆ ਹੁੰਦੀ ਆ ਲੋੜ, ਤੂੰ ਤਾਂ ਬਾਹਲੀ ਕਾਹਲੀ ਕਰਦੀ ਐ।
ਕਾਹਲੀ ਕਰਦੀ ਐ, ਮੈਂ ਤਾਂ ਮੰਗਣੇ ਸੀ, ਫਿਰ ਮੈਂ ਤਾਂ ਮੰਗ ਲਏ, ਮੈਨੂੰ ਚਾਹੀਦੇ ਸੀਗੇ, ਤੁਸੀਂ ਤਾਂ ਨਹੀਂ ਦਿੱਤੇ। ਫਿਰ ਮੇਰੀ ਸ਼ਾਪਿੰਗ ਤੇ ਹੀ ਲੱਗਦੇ ਰਹਿੰਦੇ ਆ। ਇੱਕ ਉਹ ਮੇਰੀ ਭੈਣ ਆ ਜਿਹੜੀ ਵੱਡੀਆਂ ਵੱਡੀਆਂ ਗੱਡੀਆਂ ਤੇ ਆਉਂਦੀ ਆ, ਇੰਨਾ ਉਹਦੇ ਕੋਲ ਸਾਰਾ ਕੁਝ ਹੈਗਾ ਏ। ਇੱਕ ਮੈਂ ਜਿਹੜੀ ਇੱਥੇ ਫਸ ਗਈ ਤੁਹਾਡੇ।
ਨਾ ਤੂੰ ਦੇਖ ਕੇ ਕਰਾ ਲੈਂਦੀ ਵੱਡੇ ਘਰੇ ਵਿਆਹ।
ਨਾ ਮੈਨੂੰ ਕੀ ਪਤਾ ਸੀ, ਉਹਨਾਂ ਨੇ ਕਿਹੜਾ ਮੈਨੂੰ ਪੁੱਛ ਕੇ ਕੀਤਾ ਏ, ਚੁੱਪ ਕਰਕੇ ਕਰਤਾ ਉਹਨਾਂ ਨੇ।
ਆ ਕਾਹਨੂੰ ਪੁੱਛ ਨਾ ਆਪਦੀ ਆਪ ਕਰਤਾ ਉਹਨਾਂ ਨੇ, ਪੁੱਛਿਆ ਨਹੀਂ ਤੈਨੂੰ?
ਮੈਨੂੰ ਕਦੋਂ ਪੁੱਛਿਆ ਉਹਨਾਂ ਨੇ? ਮੈਨੂੰ ਪੁੱਛਿਆ ਤਾਂ ਮੈਂ ਤੁਹਾਡੇ ਵਿਆਹ ਕੋਈ ਨਾ ਕਰਾਉਂਦੀ।
ਲੈ
ਉਹ ਮੇਰੀ ਭੈਣ ਉਹ ਵੇਖ ਲੈ ਵਧੀਆ ਇੱਛਾ ਲੈਂਦੀ ਹੈ, ਗੱਡੀਆਂ ਤੇ ਆਉਂਦੀ ਹੈ, ਉਹਨੂੰ ਵਧੀਆ ਉਹਨੂੰ ਗੱਡੀ ਦੇ ਦਿੱਤੀ, ਮੈਨੂੰ ਕੁਛ ਦਿੱਤਾ ਨਹੀਂ।
ਉਹ ਦਿੰਦੇ ਤਾਂ ਉਹ ਵੀ ਸੀ, ਮੈਂ ਜਵਾਬ ਦਿੱਤਾ ਸੀ।
ਨਾ ਤੂੰ ਕਾਹਤੋਂ ਜਵਾਬ ਦਿੱਤਾ? ਜੇ ਚੀਜ਼ ਮਿਲਦੀ ਹੋਵੇ ਨਾ ਲੈ ਲੈਣੀ ਚਾਹੀਦੀ ਆ।
ਲੈ ਐਵੇਂ ਮ- ਉਹਨਾਂ ਤੋਂ ਮੰਗ ਕੇ ਚੀਜ਼ ਲੈਣੀ ਸੀ, ਆਪਾਂ ਆਪਦੀ ਕਮਾਈ ਦੀ ਲਵਾਂਗੇ।
ਦੇਖ ਲੂੰਗੀ ਮੈਂ ਤੈਨੂੰ ਜਦੋਂ ਆਪਦੀ ਕਮਾਈ ਦੀ ਲਏਗਾ। ਹੁਣ ਤੱਕ ਤਾਂ ਲਈ ਨਹੀਂ ਗਈ, ਹੁਣ ਗਾਂਹ ਕਮਾਈ ਕਰਕੇ ਲੈ ਲੇਗਾ ਤੂੰ। ਤੂੰ ਤਾਂ ਬਸ ਲੜਨਾ ਹੀ ਹੁੰਦਾ ਮੇਰੇ ਨਾਲ, ਚੀਜ਼ ਤਾਂ ਕੋਈ ਲੈ ਕੇ ਨਹੀਂ ਦੇਣੀਗੀ, ਹਰ ਵਕਤ ਬੋਲੀ ਜਾਣਾ ਬੋਲੀ ਜਾਣਾ।
ਇਹ 'ਚ ਤਾਂ ਬਾਹਲੀ ਭੁੱਖ ਵਸੀ ਪਈ ਐ, ਹਰ ਵੇਲੇ ਪੈਸਾ ਪੈਸਾ ਕਰਦੀ ਰਹੂਗੀ।
ਵੀ ਪੁੱਤ ਕੀ ਗੱਲ ਹੋ ਗਈ, ਇੰਨਾ ਉੱਚੀ ਉੱਚੀ ਦੋਨੇ ਜੀ ਲੜੀ ਜਾਂਦੇ ਸੀ ਤੁਸੀਂ?
ਉਹਦਾ ਤਾਂ ਬੇਬੇ ਉਹੀ ਕੰਮ ਹੈ, ਉਹ ਤਾਂ ਉਵੇਂ ਭਖੀ ਰਹਿੰਦੀ ਹੈ।
ਕੀ ਗੱਲ? ਨਾ ਹੁਣ ਕੀ ਆਂਦੀ ਸੀ, ਕਾਸ ਨੂੰ ਰੌਲਾ ਪਾ ਲਿਆ ਉਹਨੇ ਤੇਰੇ ਨਾਲ?
ਕਹਿਣਾ ਕੀ ਸੀ, ਉਹ ਤਾਂ ਕਹਿੰਦੀ ਹੈ ਕਿ ਮੈਨੂੰ ਤਾਂ ਆਪਣਾ ਗੁਰਮੀਤ ਨੇ ਦੱਸਿਆ ਹੀ ਨਹੀਂ ਤੁਹਾਡੇ ਕੋਲੇ ਇੰਨੀ ਪੈਲੀ ਹੈ।
ਅੱਛਾ ਕਹਿੰਦੀ ਹੈ।
ਤੇ ਹੋਰ
ਨਾ ਦੱਸ, ਨਾ ਦੱਸਿਆ ਕਿਉਂ ਨੀ? ਉਹਦੇ ਭਰਾ ਦਾ ਫਰਜ਼ ਬਣਦਾ ਸੀ ਫਿਰ ਦੱਸਣਾ।
ਉਹ ਸਾਰਾ ਕੁਝ ਪਤਾ ਹੈ ਬੇਬੇ, ਉਹ ਕਰੀ ਜਾਂਦੀ ਹੈ ਉਹ ਤਾਂ ਹ- ਹਰ ਗੱਲ ਤੇ ਆਪਣਾ ਉਹਦਾ ਭੈਣ ਦਾ ਆਪਦੀ ਦਾ ਲੈ ਕੇ ਬਹਿ ਜਾਂਦੀ ਹੈ ਪੱਖ ਮੂਹਰੇ।
ਇਹ ਹੋਰ ਪਤਾ ਉਹਦੀ ਭੈਣ ਦਾ ਹੀ ਨਾਂ ਲਈ ਜਾਂਦੀ, ਉਹ ਇੰਨੇ ਤਕੜੇ ਘਰੇ ਆ, ਉਹਦੇ ਕੋਲੇ ਇੰਨੀ ਚੀਜ਼ ਆ, ਉਹਦੀ ਸ਼ੋਹਰਤ ਇਹਨੂੰ ਦਿਸੀ ਜਾਂਦੀ ਆ ਸਾਰੀ। ਫਿਰ ਹੁਣ ਆਪਾਂ ਕੀ ਕਰੀਏ? ਤਾਂ ਹੁਣ ਭਰਾ ਨੂੰ ਸੋਚਣਾ ਚਾਹੀਦਾ ਸੀ ਭਈ ਓਨੀ ਪੈਲੀ ਭਾਲ ਦਿੰਦਾ ਉਹਨੂੰ।
ਉਹ ਆਖਿਆ ਸੀ, ਮੈਂ ਕਿਹਾ ਉਨੀ ਤੇ ਭਾਲ ਲੈਂਦੇ। ਇਹ ਮੈਨੂੰ ਤਾਂ ਆਖੇ ਮੈਨੂੰ ਤਾਂ ਦੱਸਿਆ ਨਹੀਂ ਮੇਰੇ ਭਰਾ ਨੇ, ਐਂ ਕਹਿ ਕੇ ਗੱਲ ਟਾਲ ਦਿੰਦੀ ਹੈ ਬਾਅਦ ਚ।
ਹਾਂ ਹਾਂ, ਪਤਾ ਨਹੀਂ ਭਾਈ ਕੀ ਆ, ਹੁਣ ਆਈਂ ਕਰਦੀ ਆ ਤਾਂ।
ਇਹ ਇਹ- ਇਹਨੂੰ ਤਾਂ ਆਪਦੀ ਭੈਣ ਐ ਲੱਗਦਾ ਵੀ ਉਹ ਬਾਹਲੀ ਸੌਖੀ ਹੈ, ਇਹਨੂੰ ਗੱਡੀਆਂ ਦੀਂਦੀਆਂ ਉਹਦੀਆਂ, ਤੇ ਐਂ ਤਾਂ ਦੀਂਦਾ ਨਹੀਂ ਉਹ ਦੁਖੀ ਕਿੰਨੀ ਹੈ।
ਨਾ ਪੁੱਤ ਤੈਨੂੰ ਕਿਹਨੇ ਦੱਸਿਆ ਵੀ ਉਹ ਦੁਖੀ ਆ? ਕੀ ਗੱਲ?
ਆ ਮੈਨੂੰ ਮੈਨੂੰ ਗੁਰਮੀਤ ਹੀ ਦੱਸਦਾ ਸੀ। ਤੇ ਹੋਰ ਉਹਦਾ ਉਹਦਾ ਤਾਂ ਘਰ ਵਾਲਾ ਨਸ਼ੇ ਉਹ ਕਰਦਾ।
ਉਹਦੇ ਅੱਛਾ, ਇਹ ਮੁੰਡੇ ਨੇ ਤੇਰੇ ਸਾਲੇ ਨੇ ਦੱਸਿਆ?
ਹੋਰ ਆਪਣਾ ਨਸ਼ੇ ਉਹ ਕਰਦਾ, ਕੁੱਟਦਾ ਮਾਰਦਾ। ਇਹਨੂੰ ਤਾਂ ਇਕੱਲਾ ਫੋਕੀ ਸ਼ੋਹਰਤ ਰਹਿ ਜਾਂਦੀ ਹੈ, ਦਿਖਾਵਾ ਉੱਤੋਂ, ਅੰਦਰੋਂ ਕੀ ਪਤਾ ਵੀ ਕਿੰਨੀ ਦੁਖੀ ਹੈ।
ਅੱਛਾ ਠੀਕ ਹੈ। ਕਿੰਨੀ ਦੁਖੀ ਆ, ਇਹਨੂੰ ਤਾਂ ਉਹ ਵੇਖ ਲੈਂਦੀ ਗੱਡੀ ਤੇ ਆਉਂਦੀ ਐ, ਉਹਦੇ ਆਏ ਸੋਨੇ ਪਾਏ ਵੀ ਆਏ ਕੀਤਾ ਵਾ, ਆਏ ਨਹੀਂ ਪਤਾ ਵੀ ਉਹ ਅੰਦਰੋਂ ਦੁਖੀ ਕਿੰਨੀ ਆ।
ਆਹੋ ਹਾਂ ਹਾਂ ਹਾਂ
ਹਾਂ ਤੇ ਇਹ ਆਪਣੇ ਨਾਲ ਰੌਲਾ ਪਾਈ ਰੱਖਦੀ ਆ ਹਰ ਵਕਤ, ਤਾਂ ਹੀ ਉਹਨੇ ਉਧਰੋਂ ਉਹ ਤਪਿਆ ਵਾ ਸੀਗਾ ਭਰਾ ਇਹਦਾ ਸਾਲਾ ਤੇਰਾ, ਤੇ ਉਹਨੇ ਇੱਧਰ ਆਪਣੇ ਵਾਲੇ ਪਾਸੇ ਵੇਖ ਲਿਆ ਵੀ ਭਾਵੇਂ ਜ਼ਮੀਨ ਘੱਟ ਹੀ ਹੈ, ਚੱਲ ਵੀ ਮੁੰਡਾ ਸਾਊ ਆ।
ਇਹ ਇਹਨੂੰ ਮੈਂ ਆਹੋ ਆ ਉਹੀ ਤਾਂ ਗੱਲ ਹੈ। ਹੁਣ ਇਹ ਇੱਥੇ ਇੱਥੇ ਇਹਨੂੰ ਕਿਸੇ ਗੱਲ ਦੀ ਤਕਲੀਫ ਤਾਂ ਹੈ ਨਹੀਂ ਕੋਈ, ਹੈ ਤਾਂ ਸੌਖੀ ਹੈ।
ਹੂੰ ਹਾਂ ਨਾ, ਇਹ ਤਾਂ ਮੌਜਾਂ ਕਰਦੀ ਆ, ਆਪਾਂ ਨੂੰ ਤਾਂ ਐ ਹੁੰਦਾ ਵੀ ਇਹਨੂੰ ਪੂਰਾ ਤਕਲੀਫ ਆਵੇ ਵੀ ਨਾ।
ਆਹੋ।
ਹਾਂ, ਆਪਾਂ ਤਾਂ ਸਾਰਾ ਟੱਬਰ ਇਹਦਾ ਖਿਆਲ ਰੱਖਦੇ ਆ। ਚੱਲ ਕੋਈ ਨਾ ਪੁੱਤ, ਹੁਣ ਫਿਰ ਕੀ ਕਰਗੇ ਆਪਾਂ, ਇਹਦਾ ਕੀ ਹੱਲ ਲੱਭਗੇ?
ਮੈਂ ਤਾਂ ਐਂ ਕਹਿਣਾ, ਤੁਸੀਂ ਤਾਈ ਨੂੰ ਫੋਨ ਲਾਓ ਵਿਚੋਲਣ ਨੂੰ।
ਹੂੰ ਵਿਚੋਲਨ ਨੂੰ?
ਹੋਰ।
ਹਾਂ, ਇਹ ਵੀ ਗੱਲ ਸਹੀ ਹੈ ਤੇਰੀ, ਗੱਲ ਤਾਂ ਉਹ ਨਾਲੇ ਨਿਆਂ ਦੀ ਕਰ ਜਾਂਦੀ ਆ ਸਾਰੀ।
ਹਾਂ ਹਾਂ
ਹਾਂ, ਕਹਿ ਕੇ ਵੀ ਜਾਊ ਇਹਨੂੰ, ਫਿਰ ਆਪਣਾ ਦੱਸਣ ਦਾ ਤਾਂ ਫਰਜ਼ ਹੀ ਬਣਦਾ ਨਾ।
ਆ ਨਾਲੇ ਫਿਰ ਉਹਨੇ ਕਹਿ ਦੇਣਾ ਤੁਸੀਂ ਮੈਨੂੰ ਤਾਂ ਦੱਸਿਆ ਨਹੀਂ।
ਦੱਸਿਆ ਨੀ ਹਨਾ।
ਆ ਫੇਰ ਫੇਰ ਉਹੀ ਗੱਲ ਹੋ ਜਾਊ।
ਹਾਂ, ਨਹੀਂ ਪੁੱਤ, ਗੱਲ ਤਾਂ ਤੇਰੀ ਠੀਕ ਆ।
ਹੁਣ ਇਹ ਪਤਾ ਇਹ ਆ ਵੀ ਨਾ ਜਾਵੇ।
ਮੈਂ ਉਹਦੀ ਹਾਂ ਹਾਂ ਫੋਨ ਲਾ ਦਿੰਨੇ ਆ, ਉਹ ਤੋਂ ਇਹ ਤੋਂ ਚੋਰੀ ਪਤਾ ਨਾ ਲੱਗ ਜੇ ਇਹਨੂੰ ਜਸਮੀਤ ਨੂੰ ਵੀ ਉਹਨੂੰ ਫੋਨ ਲਾਇਆ ਸੀ।
ਮੈਂ ਤਾਂ ਐਂ ਕਹਿਣਾ ਇਹਨੂੰ ਫੋਨ ਲਾ ਕੇ ਆਪਾਂ ਕਹੀਏ, ਹੋਰ ਪਿੱਛੇ ਆ ਵੀ ਨਾ ਜਾਵੇ, ਇਹਨੂੰ ਪਤਾ ਲਾ ਕੇ ਫੇਰ ਭੜਕ ਜੂ।
ਉਹਨੂੰ ਮੈਂ ਕਹੀ ਤੂੰ ਭੈਣ ਜੀ ਘਰੇ ਆਓ ਸਾਡੇ ਤੇ ਵੀ ਐਂ ਕਰਕੇ ਵੀ ਜਸਮੀਤ ਥੋੜਾ ਜਿਹਾ ਭਾਈ ਅੜਬ ਚੱਲਦੀ ਆ ਸਾਡੇ ਨਾਲ, ਸਾਨੂੰ ਨੀਵਾਂ ਤੱਕ।
ਹਾਂ ਆ ਮੈਂ ਲਾ ਤਾ, ਕਰ ਲਓ ਗੱਲ।
ਹੈਲੋ, ਹਾਂ ਭੈਣ ਜੀ, ਸਤਿ ਸ੍ਰੀ ਅਕਾਲ, ਮੈਂ ਪਿੰਦਰ ਦੀ ਮੰਮੀ ਬੋਲਦੀ ਆ। ਹਾਂ ਹਾਂ ਹਾਂ, ਠੀਕ ਆ, ਵਧੀਆ ਸਿਆਣ ਲਿਆ। ਅੱਛਾ, ਹਾਂ, ਅਸੀਂ ਵੀ ਠੀਕ ਆ, ਵਧੀਆ। ਤੇ ਉਹ ਭੈਣ ਜੀ, ਮੈਂ ਤਾਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਤੁਸੀਂ ਤਾਂ ਗੇੜਾ ਹੀ ਨਹੀਂ ਮਾਰਿਆ ਜਿਉਂ ਵਿਆਹ ਤੋਂ ਬਾਅਦ ਮੁੜ ਕੇ ਨਾ ਮੈਥੋਂ ਨਿਕਲਿਆ ਗਿਆ। ਤੇ ਮੈਂ ਇਉਂ ਗੱਲ ਕਰਨੀ ਸੀ ਵੀ ਆਪਣੀ ਵਹੁਟੀ ਦੀ, ਜਸਮੀਤ ਦੀ, ਸਾਨੂੰ ਨਾ ਭੈਣ ਜੀ ਥੋੜਾ ਜਿਹਾ ਤੰਗ ਵੱਧ ਕਰਦੀ ਹੈ। ਹੁਣ ਤੈਨੂੰ ਸਾਡੇ ਮੁੰਡੇ ਦੇ ਸੁਭਾਅ ਦਾ ਤਾਂ ਪਤਾ ਕਿੰਨਾ ਸਾਊ ਆ। ਹਾਂ, ਤੇ ਇਹ ਤਾਂ ਨਾ ਗੱਲ ਗੱਲ ਤੇ ਬਸ ਉਹਨੂੰ ਨੀਵਾਂ ਦਿਖਾਈ ਜਾਂਦੀ ਆ, ਕਹਿ ਦਿੰਦੀ ਮੇਰੀ ਭੈਣ ਕੋਲੇ ਇੰਨਾ ਕੁਛ ਆ, ਮੇਰੀ ਭੈਣ ਕੋਲੇ ਗੱਡੀ ਆ, ਮੇਰੀ ਭੈਣ ਨਿੱਤ ਸ਼ਾਪਿੰਗ ਕਰਨ ਜਾਂਦੀ ਆ, ਐਂ ਕਰਦੀ ਆ। ਹੁਣ ਭੈਣ ਜੀ ਤੈਨੂੰ ਸਾਡੇ ਘਰ ਦਾ ਵੀ ਪਤਾ ਐ, ਹੁਣ ਆਪਾਂ ਰੋਜ਼ ਵੀ ਜੇ ਸ਼ਾਪਿੰਗ ਕਰਨ ਤੁਰੇ ਫਿਰੇ ਤੇ ਆਪਣਾ ਕਿਵੇਂ ਟਾਈਮ ਪਾਸ ਹੁੰਦਾ। ਹਾਂ, ਤੇ ਤੁਸੀਂ ਨਾ ਐਂ ਕਰਿਓ, ਤੁਸੀਂ ਸਾਡੇ ਘਰੇ ਜ਼ਰੂਰ ਆਓ, ਅੱਜ ਹੀ ਆ ਜਾਓ ਤੁਸੀਂ, ਹਜੇ ਟਾਈਮ ਹੈਗਾ ਹੀ ਆ, ਫੇਰ ਫੇਰ ਆਥਣੇ ਕੰਮ ਦਾ ਟਾਈਮ ਹੋ ਜੂ। ਹਾਂ, ਚੰਗਾ, ਐਂ ਕਰ ਲਓ, ਕੋਈ ਤਾਰ ਜੂਗਾ ਤੁਹਾਨੂੰ ਮੋਟਰਸਾਈਕਲ ਤੇ। ਠੀਕ ਆ, ਠੀਕ ਆ, ਨਹੀਂ ਜ਼ਰੂਰ ਆਇਓ। ਹੋਰ ਆਪਾਂ ਬਹਿ ਕੇ ਇਹਦੇ ਨਾਲ ਕਾਂ ਗੱਲ ਕਰੀਏ, ਐਂ ਤਾਂ ਫਿਰ ਇਹਨਾਂ ਦੇ ਦੋਵਾਂ ਦੀਆਂ ਜੀਆਂ ਦੇ ਵਿੱਚ ਜ਼ਿਆਦਾ ਵਿੜੋਂ ਪੈ ਜਾਊਗੀ। ਠੀਕ ਆ, ਠੀਕ ਆ, ਠੀਕ ਆ। ਚੰਗਾ ਭੈਣ ਜੀ, ਚੰਗਾ। ਲੈ ਆਉਂਦੀ ਤਾਂ ਨਹੀਂ ਕਿਤੇ?
ਨਾ ਹੋ ਗਈ ਗੱਲ।
ਹਾਂ, ਕਹਿੰਦੀ ਮੈਂ ਆ ਜਾਨੀ, ਹੁਣੇ ਹੀ ਆ ਜਾਨੀ ਆ, ਕਹਿੰਦੀ ਮੈਂ ਮੈਂ ਕੋਈ ਤਾਰ ਜੂ ਤੈਨੂੰ ਮੋਟਰਸਾਈਕਲ ਤੇ।
ਕੀ ਕਹਿੰਦੀ, ਆ ਜਾਂਦੀ? ਚਾ
ਹੋਰ ਪੁੱਤ?
ਚੱਲ ਉਹ ਆਪਾਂ ਐਂ ਕਹਿ ਦਾਂਗੇ ਵੀ ਆਪੇ ਆ ਗਈ ਇਹ।
ਆਹੋ, ਆਪਾਂ ਐਂ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਉਹਨੂੰ ਪਤਾ ਨਹੀਂ ਹੈਗਾ,
ਹਾਂ ਆ ਜਾਓ ਆਈ, ਫਿਰ ਆਪਾਂ ਗੱਲ ਛੇੜ ਲਾਂਗੇ ਵੈਸੇ।
ਛੇੜ ਲਾਂਗੇ ਬਸ, ਐਂ ਐਂ ਕਰ ਲੈਨੇ ਆ।
ਆਹੋ ਠੀਕ ਠੀਕ ਹੈ, ਚਲੋ।
ਚੱਲ ਠੀਕ ਆ, ਚੰਗਾ ਫਿਰ, ਓਕੇ।
ਲੈ ਭੂਆ ਤੁਰੀ ਆਉਂਦੀ ਆ। ਭੂਆ ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਹਾਂ ਠੀਕ, ਸਤਿ ਸ੍ਰੀ ਅਕਾਲ। ਹਾਂ ਠੀਕ ਹੈ ਪੁੱਤ, ਤੂੰ ਠੀਕ ਹੈ?
ਹਾਂ ਹਾਂ ਵਧੀਆ ਭੂਆ, ਬਹਿ ਜਾਓ ਇੱਥੇ, ਪਾਣੀ ਲੈ ਕੇ ਆਵਾਂ ਭੂਆ?
ਸਤਿ ਸ੍ਰੀ ਅਕਾਲ ਭੈਣ ਜੀ।
ਕਾਲ ਭੈਣ, ਕਿਵੇਂ ਹੋ, ਠੀਕ ਹੋ?
ਨਹੀਂ ਪਾਣੀ ਨਹੀਂ ਮੈਂ ਪੀਣਾ, ਬਹਿ ਜਾ ਇੱਥੇ।
ਅੱਛਾ ਬੈਠੀ ਬਹਿ,
ਪਾਣੀ ਤਾਂ ਲੈ ਆ ਜਸਮੀਤ।
ਨਹੀਂ ਪਾਣੀ ਨਹੀਂ ਮੈਂ ਪੀਣਾ, ਬਹਿ ਜਾ, ਤੇਰੇ ਨਾਲ ਹੀ ਗੱਲ ਕਰਨ ਆਈ ਆ ਮੈਂ।
ਮੇਰੇ ਨੇ ਕਰਨਾ ਹੀ ਆ, ਜਾਓ ਬਹਿ ਜਾਓ।
ਹੋਰ ਚੱਲ ਫਿਰ ਚਾਹ ਚੂਹ ਕਰ ਲੈ।
ਚੱਲ ਮੈਂ ਠਹਿਰ ਕੇ ਲਿਆ ਦਿੰਦੀ ਫਿਰ, ਪੀ ਕੇ ਆਈ ਹੋ ਭੂਆ ਵੀ ਘਰੋਂ ਪਾਣੀ ਪੂਣੀ।
ਕੋਈ ਨਾ ਫੇਰ ਬਣਾ ਲਈ। ਹਾਂ ਹਾਂ
ਹੋਰ ਸੁਣਾ ਭੂਆ, ਘਰੇ ਠੀਕ ਸੀ ਸਾਰੇ?
ਹਾਂ ਠੀਕ ਸੀ, ਵਧੀਆ ਧੀਏ ਸਾਰੇ।
ਚੱਲ ਵਧੀਆ ਵਧੀਆ। ਲੈ ਭੂਆ ਤੂੰ ਕਿਵੇਂ ਗੇੜਾ ਮਾਰਿਆ ਇੰਨੇ ਟਾਈਮ ਬਾਅਦ?
ਹਾਂ ਗੇੜਾ ਵੀ ਤੂੰ ਹੀ ਮਰਾਇਆ ਧੀਏ, ਮੇਰੇ ਕੋਲੇ ਕਿੱਥੇ ਟਾਈਮ ਸੀ, ਖੇਤ ਕੰਮ ਧੰਦੇ ਬੰਦੇ ਲੱਗੇ ਵੇ ਆ।
ਅੱਛਾ ਲੈ ਮੈਂ ਅੱਛਾ
ਹਾਂ ਮੇਰੀ ਸੁਣ ਗੱਲ, ਤੂੰ ਆਪਦੀ ਭੈਣ ਦੀਆਂ ਰੀਸਾਂ ਨਾ ਕਰ, ਉਹਦੀ ਰੀਸ ਨਾਲ ਇਹਨਾਂ ਨੂੰ ਨੀਵਾਂ ਨਾ ਦਿਖਾ, ਉਹ ਪਤਾ ਕਿੰਨੀ ਦੁਖੀ ਐ।
ਹਾਂ ਕਿਉਂ ਭੂਆ? ਲੈ ਭੂਆ, ਉਹਨੂੰ ਕੀ ਹੋਇਆ?
ਹੋਇਆ ਕਹਿੰਦੇ ਤੂੰ ਤਾਂ ਉਹਦੇ ਵੀਹ ਕਿੱਲੇ ਦੇਖ ਲਏ ਤੇ ਉਹਦਾ ਅੰਦਰ ਨੀ ਨਾ ਵੇਖਿਆ ਕਿੰਨਾ ਤੜਫਦੀ ਐ। ਉਹਨੂੰ ਭੋਰਾ ਸੁੱਖ ਨਹੀਂ ਹੈਗਾ ਜਿੰਨਾ ਤੈਨੂੰ ਸੁੱਖ ਹੈ।
ਉਹਨੇ ਤਾਂ ਕਦੇ ਭੂਆ ਗੱਲ ਨਹੀਂ ਕੀਤੀ ਕਿ ਉਹ ਇੰਨੀ ਔਖੀ ਆ।
ਉਹ ਗੱਲ ਨਹੀਂ ਕਰਦੀ ਤੇਰੇ ਕੋਲ, ਕੀ ਕਰੇ ਸਾਨੂੰ ਪਤਾ। ਅਸੀਂ ਤਾਂ ਤੇਰੇ ਅਸਕੇ ਪੈਲੀ ਭਾਵੇਂ ਦੋ ਕਿੱਲੇ ਘੱਟ ਹੋਣ ਪਰ ਬੰਦੇ ਵਧੀਆ ਹੋਣ।
ਹਾਂ ਭੂਆ, ਤੇ ਨਾ ਇੰਨੀ ਦੁਖੀ ਆ, ਉਹਨੇ ਕਦੇ ਵੀ ਨਹੀਂ ਮੇਰੇ ਕੋਲ ਗੱਲ ਕੀਤੀ ਕਿ ਮੈਂ ਤਾਂ ਉਹਦੀਆਂ ਜ਼ਮੀਨਾਂ ਜਾਇਦਾਦਾਂ ਦੇਖੀ ਗਈ ਬੈਠੀ।
ਜ਼ਮੀਨਾਂ ਹੀ ਵੇਖੀਆਂ, ਕੋਠੀਆਂ ਵੇਖ ਲਈਆਂ ਉਹਦੀਆਂ, ਗੱ- ਵੱਡੀਆਂ ਗੱਡੀਆਂ ਵੇਖ ਲਈਆਂ। ਪੀ ਕੇ ਰੋਜ਼ ਕੁੱਟਦਾ, ਸਾਰੇ ਟੱਬਰ ਨੂੰ ਰੋਟੀ ਨਹੀਂ ਖਾਣ ਦਿੰਦਾ, ਰਾਤ ਨੂੰ ਅੰਦਰ ਪਿਆ ਰਹਿੰਦਾ।
ਹਾਂ ਭੂਆ। ਅੱਛਾ, ਬੂ ਮੈਂ ਮਰ ਜਾ, ਮੈਂ ਤਾਂ ਫਿਰ ਭੈਣੇ ਉਹਦੇ ਨਾਲ ਬਥੇਰੀ ਸੌਖੀ ਆ ਭੂਆ।
ਹਾਂ, ਸੌਖੀ ਆ। ਮੇਰੀ ਗੱਲ ਸੁਣ, ਆ ਤਾਂ ਇੰਨਾ ਮਿਹਨਤੀ ਮੁੰਡਾ ਲੱਭਿਆ ਤੇਰੇ ਵਾਸਤੇ ਤਾਂ ਭਾਵੇਂ ਪੰਜ ਕਿੱਲੇ ਇਹਨੇ ਵੇਖ ਲਈ, ਕਿਸੇ ਦਿਨ ਨੂੰ ਦਸ ਬਣਾ ਲੈਣੇ ਆ ਤੇ ਉਹਨੇ ਵੀਹ ਆ ਵੀਹ ਦੇ ਵੀਹ ਫੂਕ ਦੇਣੇ ਆ। ਇਹ ਤੂੰ ਮੇਰੀ ਗੱਲ ਯਾਦ ਰੱਖੀ। ਉਹਦੇ ਵੱਲੋਂ ਤਾਂ ਅਸੀਂ ਸਾਰੇ ਔਖੇ ਆ।
ਇਹ ਤਾਂ ਹੈ ਭੂਆ, ਸਹੀ ਗੱਲ ਆ ਭੂਆ, ਇਹ ਤਾਂ ਹੈ। ਮੈਂ ਤਾਂ ਸੋਚਿਆ ਹੀ ਨਹੀਂ ਕਦੇ ਵੀ ਇੰਨਾ ਇੰਨਾ ਉਹ ਹੋਊਗਾ।
ਹਾਂ
ਤੇ ਹੋਰ ਤੇਰੇ ਭਰਾ ਦੀ ਕੋਈ ਦਵੈਤ ਥੋੜੀ ਸੀ ਤੇਰੇ ਨਾਲ?
ਆਹੋ, ਸੱਚੀ ਗੱਲ ਆ। ਉਹਨੇ ਵੀ ਕੁਛ ਵੇਖ ਕੇ ਹੀ
ਸਹੀ ਗੱਲ ਆ,
ਹਾਂ, ਉਹਨੇ ਹੁਣ ਵੀ ਤੇ ਉਹਨੂੰ ਵੀਹ ਕਿੱਲੇ ਭਾਲ ਤੇ ਤੈਨੂੰ ਘੱਟ ਭਾਲ ਤੇ,
ਸੋਚਿਆ ਮੁੰਡੇ ਨੇ, ਉਹਨੇ ਆਖਿਆ ਵੀ ਪੈਲੀ ਘੱਟ ਲੱਭ ਲਾ। ਹਾਂ, ਹੂੰ,
ਸਹੀ ਗੱਲ ਆ, ਸਹੀ ਗੱਲ ਆ।
ਉਹ ਵਿਚਾਰਾ ਉਹਦੇ ਵੱਲੋਂ ਦੁਖੀ ਸੀ।
ਦੁਖੀ ਸੀ।
ਮੇਰੇ ਤੋਂ ਤਾਂ ਨਾ ਗਲਤੀ ਹੋ ਗਈ ਬੇਬੇ, ਤੇ ਹੁਣ ਨਾ ਹੁਣ ਨੀ ਮੈਂ ਐਂ ਕਰਦੀ ਕਿ ਮੇਰੇ ਤੋਂ ਤਾਂ ਗਲਤੀ ਹੋ ਗਈ, ਮੈਨੂੰ ਨਹੀਂ ਪਤਾ ਸੀ। ਮੈਨੂੰ ਤਾਂ ਐਂ ਸੀ ਵੀ ਉਹ ਸੌਖੀ ਬੜੀ ਰਹਿੰਦੀ, ਉਹਦੇ ਕੋਲ ਇੰਨੀ ਜ਼ਮੀਨ ਜਾਇਦਾਦ ਆ।
ਤੇ ਇਹ ਤਾਂ ਇੰਨਾ ਸਾਊ ਟੱਬਰ ਤੇ ਇੰਨਾ ਕਮਾਊ ਟੱਬਰ, ਵੇਖ ਕਿੰਨਾ ਕੰਮ ਕਰਦੇ ਆ ਹੈਂ, ਤੇ ਤੂੰ ਇਹਨਾਂ ਨੂੰ ਪਰੇਸ਼ਾਨ ਕਰਦੀ ਰਹੀ ਉਹਨੂੰ ਵੇਖ ਵੇਖ ਕੇ।
ਸਹੀ ਗੱਲ ਆ ਭੂਆ। ਨਾ ਭੂਆ, ਹੁਣ ਨੀ ਮੈਂ ਕਰਦੀ ਪਰੇਸ਼ਾਨ।
ਹੋਰ
ਤੇ ਕੋਈ ਨੀ ਬੇਬੇ, ਹੁਣ ਮੈਂ ਵਧੀਆ ਰਿਹਾ ਕਰੂੰਗੀ, ਹੁਣ ਨੀ ਮੈਂ ਤੁਹਾਨੂੰ ਤੰਗ ਪਰੇਸ਼ਾਨ ਕਰਦੀ। ਮੈਂ ਤਾਂ ਵਧੀਆ ਸੌਖੀ ਆ ਆਪਦੇ ਘਰੇ।
ਹਾਂ,
ਨਾ ਕੋਈ ਨੀ ਪੁੱਤ, ਕੋਈ ਪੈਸਿਆਂ ਨੂੰ ਦੋ ਚਾਰ ਦਿਨ ਜੇ ਅੱਗਾ ਪਿੱਛਾ ਹੋ ਗਿਆ ਵੀ ਆਪਾਂ ਕਹਿ ਦਿੰਦੇ ਕੋਈ ਨਾ ਦੋ ਦਿਨ ਖੜ ਜਾ, ਫੇਰ ਲੀੜਾ ਕੱਪੜਾ।
ਤੇ ਹੋਰ ਕਬੀਲਦਾਰੀ ਦੇ ਵਿੱਚ ਹੋਈ ਜਾਂਦਾ ਹੈ, ਹਾਂ।
ਹਾਂ, ਹੋ ਹੀ ਜਾਂਦਾ।
ਹੋਰ ਤੂੰ ਸਿੱਟੀ ਥੋੜੋ ਇਹਨਾਂ ਨੂੰ।
ਇਹ ਤਾਂ ਮੈਨੂੰ ਤਾਂ ਐ ਸੀ ਭੂਆ ਵੀ ਉਹ ਇੰਨੀ ਸੌਖੀ ਆ, ਵੀ ਉਹਦੇ ਕੋਲ ਜ਼ਮੀਨਾਂ ਜਾਇਦਾਦ, ਵੀ ਉਹ ਤਾਂ ਐਸ਼ ਹੀ ਬੜੀ ਲੈਂਦੀ ਆ।
ਹਾਂ,
ਕਿੱਥੇ ਕਰਦੀ ਐਸ਼?
ਮੈਨੂੰ ਤਾਂ ਐ ਹੁੰਦਾ ਸੀ ਵੀ ਮੈਂ ਰਹਿ ਜਾਨੀ ਆ, ਮੈਂ ਵੀ ਉਵੇਂ
ਚੱਲ ਕੋਈ ਨਾ ਪੁੱਤ,
ਹਾਂ, ਤੂੰ ਉਹਦੇ
ਐਸ਼ ਕਰਾਂ।
ਮੇਰੀ ਗੱਲ ਸੁਣ, ਉਹਦੇ ਉਹਦੇ ਭਰਾ ਦੇ
ਬਾਹਰਲੇ ਸੁੱਖ ਵੇਖ ਲਏ, ਉਹਦਾ ਅੰਦਰ ਨੀ ਨਾ ਦੇਖਿਆ।
ਹਾਂ,
ਹਾਂ,
ਪੈਸੇ ਆ ਜਿਹੜੇ ਤੂੰ ਲਏ, ਉਹ ਤਾਂ ਉਹਨੂੰ ਮੋੜ ਦੇ, ਤੇ ਆਵੇਂ ਹੁਣ ਆਪਾਂ ਨੂੰ ਪੈਸੇ ਆ ਕੇ ਦੁੱਧ ਦੇ, ਤੇ ਉਹ ਤੂੰ ਪੈਸੇ ਲੈ ਜਾ ਤੇ ਸਵੇਰੇ ਹੀ ਜਾ ਕੇ ਬਠਿੰਡਿਓਂ ਲੀੜੇ ਲੈ।
ਨਹੀਂ ਨਹੀਂ, ਕੋਈ ਨਹੀਂ ਬੇਬੇ, ਮੈਂ ਤਾਂ ਫਿਰ ਐਂ ਟਾਈਮ ਪਾਸ ਕਰ ਲੂੰਗੀ। ਕੋਈ ਨਹੀਂ, ਆਪਦਾ ਘਰ ਵੀ ਦੇਖਣਾ ਏ, ਜ਼ਰੂਰੀ ਤਾਂ ਨਹੀਂ ਹੁਣ ਕਿਸੇ ਦੀ ਵੱਡੀ ਦੇਖਣੀ ਆ, ਆਪਾਂ ਘਰ ਦੇਖਣਾ ਏ।
ਚਲੇ ਇਹ ਵੀ ਪੁੱਤ ਤੇਰੀ ਸਿਆਣਪੀ ਆ, ਫਿਰ ਜੇ ਤੈਨੂੰ ਇੰਨੀ ਸੋਝੀ ਆ ਜੇ ਫਿਰ ਤਾਂ ਅਸੀਂ ਵੀ ਸੌਖੇ ਹੋ
ਹਾਂ,
ਤੇ ਤੂੰ ਕਦਰ ਕਰ ਆਪਦੇ
ਗਏ।
ਨਾ ਨਾ, ਮੈਂ ਤਾਂ ਉਹਦੀ ਰੀਸ ਕਰਦੀ ਸੀ।
ਬੰਦੇ ਦੀ, ਵੇਖ ਇਹਨੂੰ ਤਾਂ ਚਾਹ ਦਾ ਵੈਲ ਵੀ ਨਹੀਂ ਤੇ ਉਹਨੂੰ ਸੌ ਵੈਲ ਹੈ, ਤੇ ਉਹਨੇ ਇਹੋ ਜਿਹੇ ਵੀਹ ਕਿੱਲੇ ਚੱਟਣੇ ਆ ਤੇਰੀ ਭੈਣ ਨੇ ਜਦੋਂ ਸੌਖੀ ਨਾਲ ਲਿਆ ਇੱਕ ਦਿਨ।
ਸਹੀ ਗੱਲ ਆ ਭੂਆ, ਇਹ ਤਾਂ ਇਹ ਤਾਂ ਹੈ ਭੂਆ, ਸਹੀ ਗੱਲ, ਸਹੀ।
ਹਾਂ ਹਾਂ
ਨਾ ਭੂਆ, ਹੁਣ ਨੀ ਮੈਂ ਐਂ ਕਰਦੀ, ਤੂੰ ਤੇ ਬਹਿ ਜਾ ਤੇ ਮੈਂ ਚਾਹ ਬਣਾ ਕੇ ਲਿਆਉਣੀ। ਹੁਣ ਨੀ ਭੂਆ ਤੈਨੂੰ ਕੋਈ ਵੀ ਲਾਂਭਾ ਆਉਂਦਾ, ਠੀਕ ਹੈ?
ਹਾਂ, ਕੋਈ ਨਾ।
ਹੂੰ।
ਹੋਰ।